ਅਸਲ ਲੜਾਈ ਕਿਸ ਨਾਲ ਲੜਨਾ ਚਾਹੁੰਦੇ ਹੋ?
ਵੀ ਇਹ shromani akali dal amritsar ਕਿਉਂ ਨਹੀਂ ਇਕੱਲਾ, ਇਹ shromani akali dal amritsar ਮਾਨ ਕਿਉਂ ਹੈ?
ਹੂੰ। ਜਿਹੜੇ ਉਹ ਤਿਰੰਗੇ ਨੂੰ ਕਹਿੰਦੇ ਆ ਵੀ ਇਹ ਤਿਰੰਗਾ ਨਹੀਂ ਚਾਹੀਦਾ, ਇਹ ਸਾਡੇ ਦੇਸ਼ ਦਾ ਨਹੀਂ ਹੈਗਾ, ਇਹ ਤਾਂ ਇਹ ਆ, ਉਸੇ ਤਿਰੰਗੇ ਦੇ ਕੋਲ ਖੜ ਕੇ ਉਹਨਾਂ ਨੇ ਐਤਕੀ MP ਦੀ ਸਹੁੰ ਵੀ ਚੁੱਕਦੇ ਆ।
ਸਹੁੰ ਵੀ ਚੁੱਕੀ ਆ।
ਹੂੰ।
ਉਹ ਸੰਵਿਧਾਨ ਜਿਹੜੇ ਨੂੰ ਕਹਿੰਦੇ ਨੇ ਅਸੀਂ ਨਹੀਂ ਮੰਨਦੇ, ਜਾਂ ਤਾਂ ਇੱਧਰ ਹੁੰਦਾ ਜਾਂ ਇੱਧਰ ਹੁੰਦਾ, ਵਿੱਚ ਵਿਚਾਲਿਆ ਰਾਹ ਕਦੇ ਵੀ ਨਹੀਂ ਹੁੰਦਾ।
ਹੂੰ।
ਜਿੱਦਣ ਕੋਈ ਮੂਵਮੈਂਟ ਐਸੀ ਚੱਲੀ ਵੀ ਜਿਹਦੇ 'ਚ ਆਪਦਾ ਘਰ-ਬਾਰ ਕੰਮ ਕਾਰ ਸਾਰਾ ਕੁਝ ਛੱਡ ਕੇ ਜਾਣਾ ਪਊਗਾ, ਤਾਂ ਇਹ ਵਿਕਰਮ ਬਾਗੀ ਕਦੇ ਪਿੱਛੇ ਨਹੀਂ ਹੋਊਗਾ।
ਹੂੰ। ਇਹ ਬਾਗੀ ਗੋਤ ਆ ਕਿ ਕਿਵੇਂ ਨਾਮ ਨਾਲ ਕਿਵੇਂ ਜੁੜਦਾ ਬਾਗੀ?
ਨਸ਼ੇ ਪੱਤੇ ਜੇ ਕਰਨ ਲੱਗੇ, ਥੋੜ੍ਹਾ ਜਿਹਾ ਲੰਡਰਗਿਰੀਆਂ 'ਚ ਫਸ ਫੁਸ ਗਏ।
ਸਵਾਦ ਦੇਖਿਆ ਹੈਗਾ ਵੀ ਬਾਹਲਾ ਵਧੇ ਨਹੀਂ ਗਿਆ ਨਾ।
ਹਾਂ, ਬੋਲਣਾ ਉਹਦੇ 'ਚ ਇਹ ਰਹਿਣਾ ਵੀ ਘਰ ਇਹੋ ਜਿਹਾ ਸੀਗਾ। 2011 ਤੋਂ ਬਾਅਦ ਮਾਤਾ ਤੋਂ ਬਾਅਦ ਉਹ ਕੇਸ ਵੀ ਕਟਾਤੇ ਸੀਗੇ, ਸਿੱਖੀ ਤੋਂ ਵੀ ਟੁੱਟ ਗਏ ਸੀਗੇ।
ਹੂੰ।
ਬੜਾ ਐਕਟਿਵ ਰਹੇ ਅਸੀਂ, ਹਰ ਇੱਕ ਧਰਨੇ 'ਚ ਮੂਹਰੇ ਹੋਣਾ, ਹਰ ਇੱਕ ਲੜਾਈ 'ਚ ਮੂਹਰੇ ਹੋਣਾ। ਉਹ ਦੌਰ ਦੇ ਵਿੱਚ ਇੱਕ ਸ਼ਿਵ ਸੈਨਾ ਨੇ ਇੱਕ ਲਲਕਾਰ ਰੈਲੀ ਰੱਖੀ ਸੀਗੀ। ਇਕੱਲੇ ਸਮਾਣੇ ਵਾਲੇ 10 ਤੋਂ 15 ਜਣੇ ਨੌਜਵਾਨ ਸੀ ਜਿਹੜੇ ਚੰਡੀਗੜ੍ਹ ਗਏ ਵੀ ਜਿੱਥੋਂ ਸ਼ੁਰੂ ਕਰਨਗੇ ਉੱਥੇ ਹੀ ਰੋਕਾਂਗੇ।
ਅੱਛਾ। Onair podcast ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ Rajdeep singh. ਸਾਡੇ common man ਸ਼ੋਅ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਤੇ ਅੱਜ ਵੀ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ ਮੇਰੇ ਨਾਲ ਖਾਸ ਮਹਿਮਾਨ ਮੌਜੂਦ ਨੇ, ਜਿਨ੍ਹਾਂ ਦਾ ਨਾਮ ਹੈ ਵਿਕਰਮ ਸਿੰਘ ਬਾਗੀ। ਨਾਮ ਸੁਣ ਕੇ ਹੈਰਾਨ ਹੁੰਦੇ ਹੋਵੋਗੇ ਕਿ ਸ਼ਾਇਦ ਮੇਰੇ ਨਾਲ ਕੋਈ ਬਾਗੀ ਇਨਸਾਨ ਬੈਠਾ ਗਾ। ਗੱਲਬਾਤ ਕਰਾਂਗੇ ਜ਼ਿੰਦਗੀ ਦੇ ਬਾਰੇ, ਕੁਝ ਅਣਸੁਣੇ ਕਿੱਸੇ ਅੱਜ ਸਾਡੇ ਨਾਲ ਸਾਂਝੇ ਕਰਨਗੇ। ਪਹਿਲਾਂ ਸਵਾਗਤ ਕਰਦੇ ਹਾਂ ਵਿਕਰਮ ਜੀ, ਬਹੁਤ ਬਹੁਤ ਸਵਾਗਤ ਆ।
ਬਹੁਤ ਬਹੁਤ ਸਵਾਗਤ ਰਾਜਦੀਪ ਤੁਹਾਡਾ, ਧੰਨਵਾਦ ਬਾਈ ਜੀ।
ਹੋਰ ਠੀਕ ਠਾਕ ਹੋ? ਅੱਛਾ ਵਿਕਰਮ, ਪਹਿਲਾਂ ਸ਼ੁਰੂਆਤ ਕਰੂੰਗਾ ਮੈਂ ਵਿਕਰਮ ਸਿੰਘ ਬਾਗੀ, ਇਹ ਬਾਗੀ ਗੋਤ ਆ ਕਿ ਕਿਵੇਂ ਨਾਮ ਨਾਲ ਕਿਵੇਂ ਜੁੜਦਾ ਬਾਗੀ?
ਬਾਗੀ ਗੋਤ ਵਾਲਾ ਹੀ ਕਿੱਸਾ ਬਣ ਗਿਆ। ਮਤਲਬ ਜੇ ਮੈਂ ਕਹਾਂ ਮੈਨੂੰ ਹੁਣ ਵਿਕਰਮ ਨਾਮ ਤੋਂ ਕੋਈ ਜਾਣਦਾ ਹੀ ਨਹੀਂ ਗਾ, ਜਾਂ ਇੱਕ ਛੋਟਾ ਨਾਮ ਜਿਵੇਂ ਵਿਕਰਮ ਤੋਂ ਛੋਟਾ ਵਿੱਕੀ ਹੁੰਦਾ ਸੀਗਾ, ਵਿੱਕੀ ਨਾਮ ਤੋਂ ਵੀ ਕੋਈ ਜਾਣਦਾ।
ਹੂੰ। ਹੂੰ।
ਇਹ ਬਾਗੀ ਨਾਮ 2018 ਚ ਆ ਕੇ ਮੇਰਾ ਪੈ ਗਿਆ, ਜਦੋਂ ਮੈਂ ਪਹਿਲੀ ਵਾਰੀ ਯੂਨੀਵਰਸਿਟੀ ਆਉਂਦੇ ਹਾਂ।
ਹੂੰ।
ਯੂਨੀਵਰਸਿਟੀ 'ਚ ਆ ਕੇ ਧਰਨੇ ਮੁਜ਼ਾਹਰਿਆਂ 'ਚ ਹੀ ਰਹਿਣਾ ਹਮੇਸ਼ਾ ਦੀ ਤਰ੍ਹਾਂ, ਅਤੇ ਧਰਨਿਆਂ 'ਚ ਰਹਿਣ ਕਰਕੇ ਇੱਕ ਨਾਮ ਜਿਵੇਂ ਲੋਕਾਂ ਦਾ ਵੀ ਕਹਿਣਾ ਵੀ ਤੂੰ ਤਾਂ ਯਾਰ ਐਂ ਜੇ ਲੱਗਦਾ ਜਿਵੇਂ ਬਾਗੀ ਹੋਏਗਾ, ਵੀ ਨਾ ਘਰੇ ਜਾਂਦਾ ਨਾ ਲਾਗਾ ਤੇਗਾ।
ਹੂੰ। ਹੂੰ। ਹੂੰ।
ਮਤਲਬ ਯੂਨੀਵਰਸਿਟੀ 18 'ਚ ਆਏ ਤਾਂ ਸਿੱਧਾ 19 'ਚ ਘਰੇ ਗਏ ਇੱਕ ਸਾਲ ਬਾਅਦ, ਅਤੇ ਰਹਿਣਾ ਵੀ ਮੈਂ ਲਵੇ ਸੀਗਾ ਉਰੇ ਸਮਾਣੇ ਤਾਂ।
ਹੂੰ। ਅੱਛਾ, ਘਰ ਦੇ ਨਹੀਂ ਆਏ ਕਹਿੰਦੇ ਸੀ ਯਾਰ ਤੂੰ ਗੇੜਾ ਹੀ ਨਹੀਂ ਮਾਰਦਾ ਗਾ?
ਘਰ ਦੇ ਮਤਲਬ ਅਕਸਰ ਕਹਿੰਦੇ ਹੀ ਹੁੰਦੇ ਨੇ ਮਤਲਬ, ਪਰ ਉਹਦੇ 'ਚ ਇਹ ਸੀਗਾ ਵੀ ਯੂਨੀਵਰਸਿਟੀ ਮੈਂ ਆਇਆ ਪੜ੍ਹਨ ਨਹੀਂ ਆਇਆ ਸੀ, ਜਿਵੇਂ ਨੋਰਮਲ ਲੋਕ ਪੜ੍ਹਨ ਆਉਂਦੇ ਹੁੰਦੇ ਨੇ, ਮੈਂ ਪੜ੍ਹਨ ਨਹੀਂ ਆਇਆ ਸੀ, ਮੈਂ ਕੁਛ ਹੋਰ ਕਿੱਤਿਆਂ ਲਈ ਆਇਆ ਹੋਇਆ ਸੀ ਉਰੇ।
ਹੂੰ। ਅੱਛਾ।
ਉਹ ਕਿੱਤਿਆਂ 'ਤੇ ਵੀ ਆਪਾਂ ਗੱਲ ਕਰਾਂਗੇ।
ਹੂੰ।
ਪਰ ਲੋਕ ਜਦੋਂ ਪੜ੍ਹਨ ਆਉਂਦੇ ਨੇ ਫਿਰ ਉਹ ਹਫ਼ਤੇ 10 ਦਿਨ ਪਿੱਛੋਂ ਜਾਂਦੇ ਹੁੰਦੇ ਨੇ, ਜਾਂ ਜਿਨ੍ਹਾਂ ਨੇ ਘਰੋਂ ਖਰਚਾ ਲੈਣਾ ਹੁੰਦਾ ਉਹ ਜਾਂਦੇ ਹੁੰਦੇ ਨੇ।
ਹੂੰ।
ਨਾ ਤਾਂ ਮੈਂ ਲਗਾਤਾਰ 6 ਸਾਲ ਹੋ ਗਏ ਮੈਨੂੰ ਬਾਹਰ ਰਹਿੰਦਿਆਂ ਨੂੰ, ਘਰ ਤੋਂ ਜਾਂਦਾ, ਹੁਣ ਮੈਂ ਘਰੇ ਤਾਂ ਚੱਲ ਜਾਂਦਾ, ਪਰ ਮੈਨੂੰ 6 ਸਾਲਾਂ 'ਚ ਮੈਂ ਕਦੇ ਘਰੇ ਖਰਚਾ ਨਹੀਂ ਲਿਆ, ਨਾ ਮੈਂ ਦਿੱਤਾ।
ਹੂੰ।
ਚਲੋ ਇਹ ਵੀ ਹੈ ਨਾ, ਕਿਉਂਕਿ ਆਪ ਦਾ ਖਰਚਾ ਇੱਧਰ ਉੱਧਰੋਂ ਕੱਢ ਲਏ, ਮਿੱਤਰ ਪਿਆਰਿਆਂ ਤੋਂ ਹੋ ਗਿਆ।
ਅੱਛਾ।
ਉਹ ਚੀਜ਼ ਕਰਕੇ ਇਹ ਹੋ ਗਿਆ ਵੀ ਘਰ ਦੇ ਵੀ ਕਹਿਣ ਲੱਗੇ ਤੂੰ ਤਾਂ ਸਾਡੇ ਤੋਂ ਬਾਗੀ ਹੋ ਗਿਆ, ਯੂਨੀਵਰਸਿਟੀ ਦਾ ਸਰਕਲ ਵੀ ਇਹ ਕਹਿਣ ਲੱਗ ਗਿਆ ਬਾਗੀ ਹੋ ਗਿਆ, ਅਤੇ ਮੈਨੂੰ ਲੱਗਣ ਲੱਗ ਗਿਆ ਚੰਗਾ ਵੀ ਯਾਰ ਗੱਲ ਸਹੀ ਆ, ਅਤੇ ਸੋਹਣਾ ਲੱਗਦਾ ਸੀ ਆਪਦੇ ਆਪ ਨੂੰ।
ਅੱਛਾ। ਹੂੰ। ਹੂੰ।
ਫਿਰ ਉਹ ਤੋਂ ਬਾਅਦ ਇਹ ਨਾਮ ਪੱਕ ਗਿਆ ਮੇਰਾ ਵੀ ਲੋਕ ਬਾਗੀ ਕਹਿਣ ਲੱਗ ਗਏ, ਉੱਥੋਂ ਮੇਰੇ ਨਾਮ ਦਾ ਬਾਗੀ ਦਾ ਆਗਾਜ਼ ਹੋਇਆ ਬਾਈ ਜੀ।
ਹੂੰ। ਹੂੰ। ਅੱਛਾ ਬਾਗੀ, ਤੁਸੀਂ ਮੈਨੂੰ ਦੱਸ ਰਹੇ ਸੀ ਤੁਹਾਡੀ ਜ਼ਿੰਦਗੀ ਦੇ ਵਿੱਚ ਕਹਿੰਦੇ ਜਿਵੇਂ ਹਰ ਦੀ ਜ਼ਿੰਦਗੀ 'ਚ ਇੱਕ ਦੌਰ ਆਉਂਦਾ ਹੁੰਦਾ ਨਾ ਜਵਾਨੀ ਦਾ ਜੋਸ਼, ਉਦੋਂ ਬੰਦਾ ਕਈ ਵਾਰ ਗਲਤ ਰਾਹੇ ਵੀ ਪੈ ਜਾਂਦਾ, ਨਸ਼ੇ ਨੁਸ਼ਿਆਂ ਵੱਲ ਪੈ ਜਾਂਦਾ। ਤੁਹਾਡੇ ਨਾਲ ਵੀ ਦੌਰ ਵਾਪਰਿਆ ਹੋ?
ਮੈਂ ਕਹਿੰਦਾ ਤੁਸੀਂ ਕਹਿ ਰਹੇ ਹੋ ਹਰ ਇੱਕ ਦੀ ਜ਼ਿੰਦਗੀ 'ਚ ਇੱਕ ਦੌਰ ਆਉਂਦਾ, ਮੈਨੂੰ ਨਾ ਐਂ ਜੇ ਲੱਗਦਾ ਮੇਰੀ ਜ਼ਿੰਦਗੀ 'ਚ 4-5 ਦੌਰ ਆਏ, ਉੱਤੇ ਥੱਲੇ ਉੱਤੇ ਥੱਲੇ ਉੱਤੇ ਥੱਲੇ ਹੋਇਆ, ਹੈ ਨਾ।
ਅੱਛਾ। ਹੂੰ
ਪਹਿਲਾਂ 2011 ਤੱਕ ਜਿਵੇਂ ਨੋਰਮਲ ਜ਼ਿੰਦਗੀ ਚੱਲਦੀ ਰਹੀ ਮੇਰੀ ਵੀ, 8ਵੀਂ 9ਵੀਂ ਤੱਕ ਸਕੂਲ ਜਾਣਾ, ਸਕੂਲਾਂ ਪੜ੍ਹਦੇ ਰਹੇ। ਉਹਦੇ 'ਚ ਵੀ ਇਹ ਰਿਹਾ, ਬੜੇ ਸ਼ਰਾਰਤੀ ਜਿਹੇ ਕਿਸਮ ਦੇ ਜਵਾਕ ਹੁੰਦਾ ਸੀ ਮੈਂ, ਅਤੇ ਮਿਸਤਰੀਆਂ ਦੇ ਮੁੰਡਿਆਂ ਠੀਕ ਠਾਕ ਜਿਹੇ ਘਰਾਂ 'ਚੋਂ ਆਉਂਦੇ ਸੀਗੇ ਅਸੀਂ, ਅਤੇ ਫਾਦਰ ਸਾਹਿਬ ਸੀਗੇ, ਘਰ 'ਚ ਦੋ ਭੈਣਾਂ ਸੀਗੀਆਂ, ਮੈਂ ਸੀਗਾ। ਅਤੇ ਸਕੂਲਾਂ 'ਚ ਪੜ੍ਹਦੇ ਪੁੜ੍ਹਦੇ ਉਦੋਂ ਵੀ ਸ਼ਰਾਰਤਾਂ ਸ਼ਰੂਰਤਾਂ ਕਰਦੇ ਰਹਿਣੇ, ਜਿਵੇਂ ਸਕੂਲ 'ਚ ਨੋਰਮਲ ਬੱਚੇ ਕਰਦੇ ਨੇ। 3-4 ਸਕੂਲ ਚੇਂਜ ਕੀਤੇ ਉਦੋਂ ਵੀ, 9ਵੀਂ ਤੱਕ ਪੜ੍ਹਿਆ ਅਤੇ 3-4 ਸਕੂਲ ਚੇਂਜ ਕਰ ਗਿਆ।
ਹੂੰ ਹੂੰ
ਫਿਰ 2011 ਦੇ ਵਿੱਚ ਨਾ 9ਵੀਂ ਕਲਾਸ 'ਚ ਸੀ ਉਦੋਂ, ਮੇਰੇ ਮਾਤਾ ਐਕਸਪਾਇਰ ਹੋ ਜਾਂਦੇ ਨੇ।
ਜੀ।
ਉਦੋਂ ਆਪਾਂ ਘਰ ਬਾਰ ਸਾਰਾ ਕੁਝ ਛੱਡਤਾ ਅਤੇ ਨਸ਼ੇ ਨੁਸ਼ਿਆਂ ਜਿਹੇ 'ਚ ਸਰਕਲ ਜਿਹੇ 'ਚ ਪੈ ਗਏ, ਕਿਉਂਕਿ ਮੇਰੇ ਘਰ 'ਚ ਮੇਰੇ ਘਰਦਿਆਂ ਦਾ ਦਬਦਬਾ ਜ਼ਿਆਦਾ ਸੀ, ਉਹ 'ਚ ਮਾਂ ਦਾ ਸੀਗਾ।
ਹੂੰ
ਪਿਓ ਦੇ ਉਹਨਾਂ ਜਿਵੇਂ ਇੱਕ ਹੁੰਦਾ ਨਾ ਰੈਕਟ, ਉਹਨਾਂ ਨਹੀਂ ਸੀ ਮੇਰੇ 'ਤੇ ਡਰ ਜਾ, ਅਤੇ ਉਹਦੇ 'ਚੋਂ ਨਸ਼ੇ ਪੱਤੇ ਜੇ ਕਰਨ ਲੱਗੇ, ਥੋੜ੍ਹਾ ਜਿਹਾ ਲੰਡਰਗਿਰੀਆਂ 'ਚ ਫਸ ਫੁਸ ਗਏ ਥੋੜ੍ਹਾ ਬਹੁਤਾ, ਪਰ ਇੰਨਾ ਵੀ ਨਹੀਂ ਕਿਤੇ ਜ਼ਿਆਦਾ ਕਹਿ ਦਈਏ ਵੀ ਇੱਕ ਲਾਈਨ ਦਾ ਖਿੱਤਾ ਸਾਰਾ ਕੁਛ, ਪਰ ਲਿਮਟ ਜਿਹੇ 'ਚ ਕੀਤਾ, ਲਿਮਟ ਜਿਹਾ, ਜ਼ਿਆਦਾ ਨਹੀਂ ਵੀ ਉਹ 'ਚ ਹੋਇਆ ਜੀ।
ਹੂੰ ਹੂੰ ਇੱਕ ਲਿਮਟ ਦੇ ਵਿੱਚ ਰਹੇ। ਹੂੰ ਮਤਲਬ ਸਵਾਦ ਦੇਖਿਆ ਹੈਗਾ ਵੀ ਬਾਹਲਾ ਵਧੇ ਨਹੀਂ ਗਿਆ ਨਾ।
ਹਾਂ, ਬੋਲ ਬੋਲਣਾ ਉਹਦੇ 'ਚ ਇਹ ਰਹਿਣਾ ਵੀ ਘਰ ਇਹੋ ਜਿਹਾ ਸੀਗਾ, ਕੋਈ ਪੈਸੇ ਨਹੀਂ ਇੰਨੇ ਮਿਲਦੇ ਸੀਗੇ, ਉਸ ਹੱਦ ਤੱਕ ਨਹੀਂ ਗਏ ਵੀ ਚੋਰੀਆਂ ਕਰਨ ਲੱਗ ਗਏ ਹੋਈਏ ਲੋਕਾਂ ਦੀਆਂ, ਵੀ ਠੀਕ ਆ ਵੀ ਦੋਸਤ ਮਿੱਤਰ ਜਿਨ੍ਹਾਂ ਤੋਂ ਮਾੜਾ ਮੋਟਾ ਮਿਲ ਗਿਆ ਉਹ ਜਿਹਾ ਆਪਾਂ ਕਰ ਲਿਆ, ਇੰਨਾ ਕੁ ਰਹਿੰਦਾ ਰਿਹਾ।
ਹੂੰ ਹੂੰ ਹੂੰ
ਉਹਦੇ 'ਚੋਂ ਫਿਰ ਇੱਕ ਮਿੱਤਰ ਪਿਆਰਾ ਸੀ ਸਾਡੇ ਪਿੰਡ ਦਾ ਹੀ, ਯਾਰ ਦੋਸਤ ਸੀਗਾ, ਕਰਮਾ ਨਾਮ ਸੀ ਉਹਦਾ, ਉਹ ਅੰਮ੍ਰਿਤਧਾਰੀ ਸੀਗਾ।
ਅੱਛਾ।
ਉਹਦੇ ਨਾਲ ਰਹਿੰਦੇ ਰਹਿੰਦੇ ਮਤਲਬ ਇੱਕ ਪਤਾ ਨਹੀਂ ਕੀ ਮੱਤ ਦਿਮਾਗ 'ਚ ਆਈ ਵੀ ਯਾਰ ਆਹ ਬੰਦਾ ਚੰਗਾ ਯਾਰ, ਗੁਰਸਿੱਖ ਬਣਨਾ ਚਾਹੀਦਾ ਤੁਹਾਨੂੰ, ਹੈ ਨਾ।
ਹੂੰ
ਅਤੇ ਚਲੋ ਸਿੱਖੀ ਫੈਮਿਲੀ ਤੋਂ ਪਹਿਲਾਂ ਵੀ ਸੀਗੇ, ਜੂੜਾ ਰੱਖਿਆ ਹੋਇਆ ਸੀ 2011 ਤੱਕ।
ਹੂੰ
2011 ਤੱਕ ਇੰਨੇ ਕੁ ਲੰਮੇ ਕੇਸ ਸੀਗੇ, ਛੋਟੇ ਹੁੰਦੇ ਤੋਂ ਸੀਗੇ, ਲੱਕ ਤੱਕ ਆਉਂਦੇ ਸੀ।
ਹੂੰ
2011 ਤੋਂ ਬਾਅਦ ਮਾਤਾ ਤੋਂ ਬਾਅਦ ਉਹ ਕੇਸ ਵੀ ਕਟਾਤੇ ਸੀਗੇ, ਸਿੱਖੀ ਤੋਂ ਵੀ ਟੁੱਟ ਗਏ ਸੀਗੇ।
ਹੂੰ
ਫਿਰ ਦੁਬਾਰ ਤੋਂ ਉਹਦੇ ਨਾਲ ਰਹਿੰਦੇ ਹੋਏ ਅਸੀਂ ਕਦੇ ਕਿਸੇ ਦੀਵਾਨਾਂ 'ਤੇ ਜਾਣਾ, ਦਾਦੂਵਾਲ ਸਾਹਿਬ ਦੇ ਦੀਵਾਨ ਲੱਗਿਆ ਕਰਨਾ, ਢੱਡਰੀਆਂ ਵਾਲਿਆਂ ਦੇ ਲੱਗਿਆ ਕਰਨਾ, ਇੱਧਰ ਜਾਣਾ।
ਹੂੰ
ਫਿਰ ਸਮਾਣੇ 'ਚ ਮਾਨ ਦਲ ਦਾ ਬਹੁਤ ਕੰਮ ਸੀਗਾ, ਉਹਨਾਂ 'ਚ ਹੌਲੀ ਹੌਲੀ ਜਾਣਾ ਸ਼ੁਰੂ ਕਰਤਾ।
ਹੂੰ ਹੂੰ
ਪਰ ਇਹ ਸੀਗਾ ਵੀ ਉਵੇਂ ਜਿਵੇਂ ਨੋਰਮਲ ਘਰਾਂ ਦੇ ਜਵਾਕ ਕਰਦੇ ਹੁੰਦੇ ਨੇ, ਉਹ ਨਹੀਂ ਰਿਹਾ ਕਦੇ ਵੀ।
ਜੀ।
2011 ਤੋਂ ਬਾਅਦ ਫਿਰ ਬਸ ਘਰੋਂ ਬਾਹਰ ਜਿਹੇ ਰਹੇ, ਘਰਦਿਆਂ ਦੇ ਕਾਬੂ 'ਚ ਨਹੀਂ ਰਹੇ।
ਹੂੰ
ਫਿਰ ਆਹ ਖਾਲਿਸਤਾਨੀ ਸੈਕਸ਼ਨ ਨਾਲ ਕੰਮ ਕਰਨ ਲੱਗੇ ਮਾਨ ਦਲ 'ਚ। ਮਾਨ ਦਲ 'ਚ ਕੰਮ ਕਰਦੇ ਕਰਦੇ ਫਿਰ ਰਿਕੁਆਇਰਮੈਂਟਸ ਨੇ ਮਾਨ ਦਲ ਦੀਆਂ ਤਾਂ ਵੀ ਤੁਹਾਨੂੰ ਅੰਮ੍ਰਿਤ ਛਕਣਾ ਤਾਂ ਚਾਹੀਦਾ, ਅਤੇ ਮੈਨੂੰ ਵੀ ਲੱਗਿਆ ਦਿਲੋਂ ਵੀ ਠੀਕ ਹੈ, ਹੁਣ ਚੰਗੇ ਰਾਹ ਤੁਰ ਪਏ ਤਾਂ ਚੰਗੇ ਬਣੀਏ ਵੀ।
ਹੂੰ
ਅੰਮ੍ਰਿਤ ਦਾ ਪਾਣ ਵੀ ਕੀਤਾ, 2013 ਦੇ ਐਂਡ ਜੇ ਤੱਕ ਅੰਮ੍ਰਿਤ ਪਾਣ ਕਰ ਲਿਆ ਮੈਂ, 2 ਕੁ ਸਾਲ ਹੀ ਇਹ ਕੁਛ ਕੀਤਾ ਮੈਂ, ਜਿਹੜਾ ਕਹਿੰਦੇ ਆਪਾਂ ਲੰਡਰਪਣਾ।
ਹੂੰ
ਪਰ ਉਹਦੇ 'ਚ ਮੈਨੇ ਮਾਨ ਦਲ 'ਚ ਲਗਾਤਾਰ 3 ਕੁ ਸਾਲ ਕੰਮ ਕੀਤਾ, ਬੜਾ ਐਕਟਿਵ ਰਹੇ ਅਸੀਂ, ਹਰ ਇੱਕ ਧਰਨੇ 'ਚ ਮੂਹਰੇ ਹੋਣਾ, ਹਰ ਇੱਕ ਲੜਾਈ 'ਚ ਮੂਹਰੇ ਹੋਣਾ।
ਹੂੰ
ਉਹ ਦੌਰ ਦੇ ਵਿੱਚ ਇੱਕ ਸ਼ਿਵ ਸੈਨਾ ਨੇ ਇੱਕ ਲਲਕਾਰ ਰੈਲੀ ਰੱਖੀ ਸੀਗੀ, ਵੀ ਸਿੱਖਾਂ ਨੂੰ ਲਲਕਾਰ ਕੇ ਰੈਲੀ ਰੱਖੀ ਸੀ, ਜਿਹੜੀ ਕਿ ਚੰਡੀਗੜ੍ਹ ਤੋਂ ਸ਼ੁਰੂ ਹੋ ਕੇ ਅੰਮ੍ਰਿਤਸਰ ਤੱਕ ਜਾਣੀ ਸੀਗੀ।
ਹੂੰ ਹੂੰ
ਉਹ ਰੈਲੀ ਨੂੰ ਰੋਕਣ ਦੇ ਲਈ ਸਾਡਾ ਖਾਸਾ ਯੋਗਦਾਨ ਰਿਹਾ ਸੀ, ਉਦੋਂ ਖਾਸਾ ਨਾਮ ਹੋਇਆ। ਬਾਕੀ ਸਾਰੇ ਜਥੇਬੰਦੀਆਂ ਨੇ ਤਾਂ ਬਿਆਸ ਦਰਿਆ ਉੱਧਰ ਨੂੰ ਜਾ ਕੇ ਅੰਮ੍ਰਿਤਸਰ ਕੰਨੀ ਨੂੰ ਉੱਥੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਇਕੱਲੇ ਸਮਾਣੇ ਵਾਲੇ 10 ਤੋਂ 15 ਜਣੇ ਨੌਜਵਾਨ ਸੀ ਜਿਹੜੇ ਚੰਡੀਗੜ੍ਹ ਗਏ, ਵੀ ਜਿੱਥੋਂ ਸ਼ੁਰੂ ਕਰਨਗੇ ਉੱਥੇ ਹੀ ਰੋਕਾਂਗੇ।
ਅੱਛਾ। ਹੂੰ
ਉਦੋਂ ਸਾਡਾ ਖਾਸਾ ਨਾਮ ਹੋਇਆ। ਮਾਨ ਦਲ 'ਚ ਰਹਿੰਦੇ ਹੋਏ 2-4 ਪਰਚੇ ਵੀ ਹੋਏ, ਲੜਾਈਆਂ ਵੀ ਹੋਈਆਂ, ਆਇਨਾ ਦੇ ਦੌਰ ਚੱਲੇ, ਟਾਵਰਾਂ 'ਤੇ ਚੜ੍ਹਨ ਦਾ ਸਾਰਾ ਕੁਝ ਕਰਕੇ ਦੇਖਿਆ।
ਹੂੰ
ਪਰ ਮਾਨ ਦਲ 'ਚ ਰਹਿੰਦੇ ਰਹਿੰਦੇ ਇੱਕ ਸਰਕਲ ਮੈਨੂੰ ਹੋਰ ਮਿਲਿਆ।
ਹੂੰ
ਮੈਂ ਫੇਸਬੁੱਕ 'ਤੇ ਕਾਫੀ ਐਕਟਿਵ ਹੁੰਦਾ ਸੀ। ਉਹ ਸੈਕਸ਼ਨ ਸੀਗਾ ਸਟੂਡੈਂਟਾਂ ਦਾ, ਜਿਹੜੇ ਕਿ ਚੰਡੀਗੜ੍ਹ 'ਚ ਪੜ੍ਹਦੇ ਸੀਗੇ।
ਹੂੰ
ਉਹ ਸੈਕਸ਼ਨ ਨਾਲ ਥੋੜ੍ਹੀ ਅਟੈਚਮੈਂਟ ਹੋਈ। ਉਹ ਕਾਮਰੇਡ ਮੱਤ ਦੇ ਸੈਕਸ਼ਨ ਸੀਗਾ, ਉਹਨਾਂ ਨਾਲ ਪੜ੍ਹਨ ਲਿਖਣ ਦਾ ਹੋਇਆ। ਪੜ੍ਹਦੇ ਪੜ੍ਹਦੇ ਨਾ ਮੱਤ ਆਉਣ ਲੱਗੀ ਥੋੜ੍ਹੀ ਜਿਹੀ, ਵੀ ਇੱਕ ਮਤਲਬ ਰੁਝਾਨ ਹੁੰਦਾ ਨਾ, ਤੁਹਾਡੇ ਕੋਲ ਇੱਕ ਨੌਜਵਾਨ ਹੈ ਵੀ ਜਿਹੜਾ ਸਾਰੀ ਉਮਰ ਤੁਹਾਡੇ ਨਾਲ ਲਾਉਣਾ ਚਾਹੁੰਦਾ, ਤੁਸੀਂ ਪੜ੍ਹਨ ਨੂੰ ਨਹੀਂ ਕਹਿੰਦੇ ਉਹਨੂੰ।
ਹੂੰ ਹੂੰ
ਇੱਕ ਮਾਨ ਦਲ, ਇਹ ਤਾਂ ਮਾਨ ਦਾ ਹੋ ਗਿਆ, ਇਹ ਤਾਂ ਜੱਟਾਂ ਦਾ ਹੋ ਗਿਆ, ਫਿਰ OBC ਦਲਿਤਾਂ ਨੂੰ ਕਿੱਥੇ ਥਾਂ ਹੋਈ, ਇਹ ਤਾਂ ਇਕੱਲਾ ਮਾਨ ਦਾ ਹੋ ਗਿਆ।
ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਵੀ, ਮੈਂ ਸਵਾਲ ਵੀ ਕੀਤਾ ਸਿਮਰਨਜੀਤ ਸਿੰਘ ਮਾਨ ਨੂੰ ਇਹ, ਮੈਂ ਕਿਹਾ ਵੀ ਐਂ ਕਰਕੇ ਤਾਂ ਮਾਨ ਦਲ ਹੋ ਗਿਆ ਜੀ।
ਹੂੰ ਹੂੰ
ਅਤੇ ਉਹ ਕਹਿੰਦੇ ਵੀ ਇਹ ਤਾਂ ਮਤਲਬ ਪਿੱਛੋਂ ਦਾ ਨਾਮ ਚੱਲਦਾ ਰਿਹਾ। ਮੈਂ ਕਿਹਾ ਨਹੀਂ, ਮੈਨੂੰ ਉਹ ਹਜਮ ਜਿਹਾ ਨਹੀਂ ਹੋਇਆ, ਕਿਉਂਕਿ ਨਾ ਮੈਂ ਜਦੋਂ ਵਿਕਰਮ ਸੀਗਾ ਅਤੇ ਵਿੱਕੀ ਵੀ ਬਣਿਆ ਇੱਕ ਟਾਈਮ 'ਚ ਆ ਕੇ।
ਹੂੰ ਹੂੰ
ਵਿੱਕੀ ਤੋਂ ਜਦੋਂ ਮੈਂ ਅੰਮ੍ਰਿਤ ਛਕ ਲਿਆ ਤਾਂ ਮੈਂ ਖਾਲਿਸਤਾਨੀ ਸਿੰਘ ਦੇ ਨਾਮ ਤੋਂ ਜਾਣਨ ਜਾਣ ਲੱਗ ਗਿਆ।
ਅੱਛਾ।
ਮੈਨੂੰ ਵੀ
ਅੱਜ ਵੀ ਤੁਸੀਂ ਦਸਤਾਰ ਜਿਵੇਂ ਸਜਾਉਂਦੇ ਹੋ, ਜਿਵੇਂ ਤੁਹਾਡਾ ਸਰੂਪ ਆ, ਦਾੜਾ ਜਿਸ ਤਰ੍ਹਾਂ ਤੁਸੀਂ ਰੱਖਿਆ ਹੋਇਆ ਨਾ, ਦਾੜਾ ਸਾਹਿਬ, ਤਾਂ ਅੱਜ ਵੀ ਮੈਨੂੰ ਲੱਗਦਾ ਲੋਕ ਤੁਹਾਨੂੰ ਇਹ ਕਹਿੰਦੇ ਹੋਣਗੇ ਯਾਰ ਖਾਲਿਸਤਾਨੀ ਆ ਗਿਆ ਨਾ।
ਨਹੀਂ, ਮੈਨੂੰ ਹੁਣ ਪਤਾ ਕੀ ਕਹਿੰਦੇ ਨੇ, ਖਾਲਿਸਤਾਨੀ ਕਾਮਰੇਡ ਆ ਗਿਆ।
ਅੱਛਾ, ਕਾਮਰੇਡ, ਤੁਹਾਡੇ ਨਾਮ ਨਾਲ ਹੁਣ ਕਾਮਰੇਡ ਵੀ ਜੁੜਨ ਲੱਗ ਗਿਆ ਨਾ।
ਹਾਂ, ਮਤਲਬ ਉਹ ਆਰਗੇਨਾਈਜੇਸ਼ਨ ਇਹੋ ਜਿਹੀਆਂ 'ਚ ਕੰਮ ਕੀਤਾ, ਵਿਚਾਰਧਾਰਾ ਮੈਂ ਮਾਰਕਸਵਾਦ ਨੂੰ ਵੀ ਮੰਨਦਾ, ਮੈਂ ਬਾਬੇ ਨਾਨਕ ਦੇ ਫਲਸਫੇ ਨੂੰ ਵੀ ਮੰਨਦਾ, ਮੈਂ ਦੋਨਾਂ ਨੂੰ ਨਹੀਂ ਕਦੇ ਵੀ ਨਿੰਦਦਾ, ਦੋਨੇ ਬਹੁਤ ਚੰਗੇ ਫਲਸਫੇ ਨੇ ਮਾਰਕਸਵਾਦ ਦਾ ਵੀ।
ਹੂੰ ਹੂੰ
ਪਰ ਉਹਦੇ 'ਚੋਂ ਇਹ ਰਿਹਾ ਵੀ ਹੁਣ ਮੈਨੂੰ ਕਹਿਣ ਕਾਮਰੇਡ ਖਾਲਿਸਤਾਨੀ ਲੱਗ ਗਏ, ਵੀ ਖਾਲਿਸਤਾਨੀ ਕਾਮਰੇਡ ਆ ਗਿਆ, ਕਾਮਰੇਡ ਖਾਲਿਸਤਾਨੀ ਆਏ, ਐਂ ਜੇ ਹੋ ਗਿਆ ਵੀ ਗੈਟਅਪ ਇਹੋ ਜਿਹਾ।
ਹੂੰ ਹੂੰ
ਅਤੇ ਮੇਰੀ ਮੱਤ ਦੋਨਾਂ ਨਾਲ ਮਿਲਦੀ ਆ। ਮੈਂ ਖਾਲਿਸਤਾਨੀ ਸੈਕਸ਼ਨ ਨਾਲ ਵੀ ਠੀਕ ਠਾਕ ਜਿਹਾ ਮਤਲਬ ਮੱਤ ਮਿਲਾਉਣਾ, ਵੀ ਕੁਛ ਮੇਰੇ ਵਿਰੋਧ ਹੈਗੇ ਨੇ, ਪਰ ਇਹ ਨਹੀਂ ਵੀ ਮੈਂ ਮਾੜਾ ਕਹਾਂ, ਕਿਉਂਕਿ ਉਹ ਤਾਂ ਆਪ ਪੀੜਤ ਵਰਗਾ ਇੱਕ ਸਿੱਖ ਤਾਂ ਉਸ ਪਰਸਪੈਕਟਿਵ 'ਚੋਂ ਰਹਿੰਦਾ ਹੁੰਦਾ।
ਹੂੰ
ਚਲੋ ਆਪਾਂ ਮਾਨ ਸਾਹਿਬ ਵਾਲੀ ਗੱਲ 'ਤੇ ਸੀ ਨਾ, ਵੀ ਮਾਨ ਸਾਹਿਬ ਨੂੰ ਮੈਂ ਸਵਾਲ ਕੀਤਾ, ਮਾਨ ਸਾਹਿਬ ਨੇ ਤੋੜ ਕੇ ਜਵਾਬ ਦਿੱਤਾ ਵੀ ਨਹੀਂ ਹੈ, ਇਹ ਤਾਂ ਮੇਰੇ ਨਾਮ ਦੇ ਨਾਲ ਲੱਗਿਆ ਹੋਇਆ।
ਹੂੰ
ਫਿਰ ਮੈਂ ਆਇਆ ਦਿਮਾਗ 'ਚ, ਮੈਂ ਕਿਹਾ ਯਾਰ ਵੀ ਮੇਰਾ ਨਾਮ ਵਿੱਕੀ ਸੀਗਾ, ਵਿਕਰਮ ਵੀ ਰਿਹਾ, ਮੈਨੂੰ ਖਾਲਿਸਤਾਨੀ ਸਿੰਘ ਦੇ ਨਾਮ, ਮੈਂ ਜੋ ਜੋ ਬਦਲੀ ਗਿਆ ਆਪਦੇ ਆਪ ਨੂੰ ਤੋਂ ਤੋਂ ਨਾਮ ਵੀ ਮੇਰਾ ਬਦਲਦਾ ਰਿਹਾ।
ਹੂੰ ਹੂੰ
ਵੀ ਇਹ shromani akali dal amritsar ਕਿਉਂ ਨਹੀਂ ਇਕੱਲਾ, ਇਹ shromani akali dal amritsar ਮਾਨ ਕਿਉਂ ਹੈ?
ਹੂੰ ਹੂੰ
ਇਹ ਸਵਾਲਾਂ ਦੇ ਕੁੱਥੋਂ ਜਵਾਬ ਬਹੁਤੇ ਮੈਨੂੰ ਮਿਲੇ ਨਹੀਂ ਗੇ। ਹੌਲੀ ਹੌਲੀ ਮੈਂ ਕੁਛ ਕੁ ਸਰਕਲ 'ਚ, ਤੁਹਾਨੂੰ ਪਤਾ ਕਮੀਆਂ ਬਹੁਤ ਹੁੰਦੀਆਂ ਨੇ, ਹਰ ਇੱਕ 'ਚ ਕਮੀਆਂ ਹੁੰਦੀਆਂ ਨੇ, ਮੇਰੇ 'ਚ ਵੀ ਹੋਣਗੀਆਂ, ਉਹਨਾਂ ਦੀ ਜਥੇਬੰਦੀ 'ਚ ਵੀ ਬਹੁਤ ਕਮੀਆਂ ਨੇ ਅੰਦਰ।
ਹੂੰ
ਅਤੇ ਉਦੋਂ ਮੈਂ ਪੜ੍ਹਦਾ ਲਿਖਦਾ ਤਾਂ ਹੈ ਨਹੀਂ ਸੀ, ਬਸ ਮੈਂ ਇੱਕ ਰੋਮਾਂਸ ਜਿਹਾ ਹੁੰਦਾ ਤੁਹਾਡੇ 'ਚ, ਇੱਕ ਜਵਾਨ ਖੂਨ ਹੁੰਦਾ, ਇੱਕ
ਹੂੰ ਇੱਕ ਜੋਸ਼ ਹੁੰਦਾ ਵੀ ਯਾਰ ਆਪਾਂ ਰੈਲੀਆਂ 'ਚ ਜਾਈਏ ਜਾਂ ਲੀਡਰਾਂ ਨਾਲ ਤੁਰੀਏ, ਘੁੰਮੀਏ ਫਿਰੀਏ ਨਾ।
ਹਾਂ ਹਾਂ, ਵੀ ਉਹ ਜੋਸ਼ ਸੀਗਾ ਮੇਰੇ 'ਚ, ਉਹੀ ਜੋਸ਼ 'ਚ ਮੈਂ ਨਸ਼ੇੜੀ ਵੀ ਬਣਿਆ।
ਹੂੰ ਹੂੰ
ਕਿਉਂਕਿ ਮੇਰੇ 'ਚ ਨਾ ਇੱਕ ਸਟਾਰਟਿੰਗ ਤੋਂ ਆਦਤ ਹੈ ਵੀ ਮੈਂ ਆਪਦੇ ਤੋਂ ਵੱਡੀ ਉਮਰ ਦੇ ਮੁੰਡਿਆਂ ਕੁੜੀਆਂ ਨਾਲ ਜਾਂ ਵੱਡੇ ਲੋਕਾਂ ਨਾਲ ਘੁੰਮਣਾ ਚਾਹੁੰਦਾ ਹੁੰਦਾ, ਵੀ ਯਾਰ ਜਿਹੜੇ ਵੱਡੇ ਹੁੰਦੇ ਨੇ ਉਹ ਸਿਆਣੇ ਹੁੰਦੇ ਨੇ, ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਆਪਣੇ ਤੋਂ ਵੱਡੇ ਉਮਰ ਦੇ ਦੋਸਤ ਰਹੇ ਹਮੇਸ਼ਾ, ਹੁਣ ਵੀ ਮੇਰੇ ਤੋਂ ਵੱਡੇ ਉਮਰ ਦੇ ਦੋਸਤ ਨੇ।
ਹੂੰ ਜੀ ਜੀ
ਉਹੀ ਚੱਕਰ ਜੇ 'ਚ ਉਦੋਂ ਰਹਿ ਗਿਆ ਵੀ ਮਾਨਦਲ 'ਚ ਖਾਸੇ ਬਜ਼ੁਰਗ ਸੀ ਸਾਡੇ ਸਮਾਣੇ ਦੇ, ਉਹਨਾਂ ਨਾਲ ਮੈਂ ਰਿਹਾ ਕਰਨਾ, ਉਹਨਾਂ ਨਾਲ ਮੱਤ ਮਿਲਾਉਣੀ। ਮੈਂ ਬਾਹਲੀਆਂ ਹੋਰ ਤਰ੍ਹਾਂ ਦੀਆਂ ਗੱਲਾਂ ਸੁਣਨ ਲੱਗ ਗਿਆ ਉਹਨਾਂ 'ਚੋਂ।
ਹੂੰ
ਇੱਕ ਸਵਾਲ ਮੇਰਾ ਉੱਠਿਆ, ਸਤਿਕਾਰ ਕਮੇਟੀ ਕੰਮ ਕਰਦੀ ਹੁੰਦੀ ਸੀ ਉਦੋਂ। ਸਤਿਕਾਰ ਕਮੇਟੀ ਦਾ ਕੰਮ ਇਹ ਹੁੰਦਾ ਹੁੰਦਾ ਸੀਗਾ ਵੀ ਜਿਹੜਾ ਮੇਰਾ ਵੱਡਾ ਕਾਰਨ ਵੀ ਬਣਿਆ ਮਾਨਦਲ ਨੂੰ ਛੱਡਣ ਦਾ, ਸਤਿਕਾਰ ਕਮੇਟੀ ਮਾਨਦਲ ਦੇ ਅੰਦਰ ਉਦੋਂ ਕੰਮ ਕਰਦੀ ਸੀ। ਬਲਵੇੜੇ ਕੋਲ ਪਿੰਡ ਸੀਗਾ ਇੱਕ ਛੋਟਾ ਜਿਹਾ, ਨਾਮ ਹੈ ਮੇਰਾ ਪਿੰਡ ਦਾ ਨਾਮ ਭੁੱਲ ਗਿਆ। ਸਤਿਕਾਰ ਕਮੇਟੀ ਦਾ ਕੰਮ ਹੁੰਦਾ ਜੀ ਗੁਰੂ ਮਹਾਰਾਜ ਦੇ ਪ੍ਰਕਾਸ਼ ਜਿਨ੍ਹਾਂ ਨੇ ਘਰਾਂ 'ਚ ਕਰੇ ਹੁੰਦੇ ਨੇ, ਕੋਈ ਚੌਂਕੀਆਂ ਲਾਉਂਦਾ ਹੈ, ਕੋਈ ਸਹੀ ਤਰ੍ਹਾਂ ਸਫਾਈ ਨਹੀਂ ਰੱਖਦਾ, ਉਹ ਪ੍ਰਕਾਸ਼ ਮਹਾਰਾਜ ਦੇ ਸਰੂਪ ਲੈ ਕੇ ਉਹਨਾਂ ਨੇ ਗੁਰੂ ਘਰਾਂ 'ਚ ਰਖਾਣੇ ਪਿੰਡਾਂ ਦੇ।
ਹੂੰ ਜੀ।
ਉਹ ਚੰਗਾ ਕੰਮ ਸੀਗਾ, ਅਸੀਂ ਜਾਂਦੇ ਰਹੇ। ਇੱਧਰ ਬਲਵੇੜੇ ਕੰਨੀ ਪਿੰਡ ਜਦੋਂ ਗਏ ਨਾ, ਉੱਥੇ ਨਾ ਦੋ ਔਰਤਾਂ ਸੀਗੀਆਂ ਜਿਹੜੀਆਂ ਕਿ ਘਰ 'ਚ ਦੋ ਹੀ ਔਰਤਾਂ ਰਹਿੰਦੀਆਂ ਸੀ, ਉਹਨਾਂ ਦੇ ਲੜਕੀ ਦੇ ਸਹੁਰਾ ਸਾਹਿਬ ਤੇ ਉਹਨਾਂ ਦੇ ਹਸਬੈਂਡ।
ਅੱਛਾ।
ਉਹ ਫਤਿਹਗੜ੍ਹ ਸਾਹਿਬ ਡਿਊਟੀ ਹੁੰਦੀ ਸੀ ਉਹਨਾਂ ਦੀ, ਪਤਾ ਨਹੀਂ ਕਿਹੜੇ ਕੰਮ, ਸ਼ਾਇਦ ਕੜਾਹ ਪ੍ਰਸ਼ਾਦ ਤੇ ਸੀ, I think so.
ਹੂੰ
ਉਹ ਉੱਥੇ ਸੀਗੇ। ਤੇ ਜਦੋਂ ਇਹਨਾਂ ਨੇ ਨਾ ਸਾਡੇ ਵਾਲਿਆਂ ਨੇ ਸਵਾਲ ਕੀਤਾ, ਕਿਉਂਕਿ ਅਸੀਂ ਚਲੋ ਪਿੱਛੇ ਰਹਿੰਦੇ ਸੀ, ਅਸੀਂ ਤਾਂ ਮਤਲਬ ਸਾਨੂੰ ਤਾਂ ਐਵੇਂ ਹਾਂ ਵਲੰਟੀਅਰਸ ਦੇ ਤੌਰ ਤੇ ਅਸੀਂ ਪਿੱਛੇ ਖੜ੍ਹ ਜਾਇਆ ਕਰਨਾ।
ਹੂੰ ਆਪਾਂ ਤਾਂ ਨਾਲ ਵਲੰਟੀਅਰ ਤੌਰ ਤੇ ਜਾਂਦੇ ਸੀ। ਹੂੰ
ਤੇ ਉਹਨਾਂ ਨੇ ਜਦੋਂ ਸਵਾਲ ਰੱਖਿਆ ਵੀ ਭਾਈ ਕੀ 12 ਮਹੀਨੇ 23 ਦਿਨ ਤੁਸੀਂ ਪ੍ਰਕਾਸ਼ ਕਰਦੇ ਹੋ?
ਹੂੰ
ਉਹ ਕਹਿੰਦੇ ਹਾਂਜੀ ਜੀ।
ਹੂੰ
ਇਹਨਾਂ ਨੇ ਬਾਹਰ ਆ ਕੇ ਸਾਡੇ ਵਾਲਿਆਂ ਨੇ ਨਾ ਘੁਸਰ ਮੁਸਰ ਜੀ ਕਰਦੇ ਗੱਲਾਂ ਕੀਤੀਆਂ ਵੀ ਮਹੀਨੇ 4 ਦਿਨ ਦਾ ਪੀਰੀਅਡਸ ਹੁੰਦੇ ਨੇ, ਵੀ ਉਹ ਦਿਨ ਤਾਂ ਇਹ ਅਪਵਿੱਤਰ ਹੁੰਦੀਆਂ ਨੇ।
ਹੂੰ
ਮੇਰੇ ਹਾਂ ਵੀ ਮੇਰੇ ਦਿਮਾਗ 'ਚ ਗੱਲ ਖਟਕੀ, ਮੈਂ ਕਿਹਾ ਯਾਰ ਅਪਵਿੱਤਰਤਾ ਇਹ ਕਿੱਥੋਂ ਆ ਗਈ ਗੱਲ, ਵੀ ਸਾਡੀ ਸਿੱਖੀ ਤਾਂ ਨਹੀਂ ਇਹਨੂੰ ਮਤਲਬ ਠੀਕ ਹੈ ਉਹ ਜਿਹੜਾ ਪ੍ਰੋਸੈਸਿੰਗ ਹੈ ਵੀ ਇੱਕ ਬੱਚਾ ਪੈਦਾ ਕਰਨ ਦੇ ਲਈ ਇੱਕ ਹਿਊਮਨ ਨੇਚਰ ਹੈ ਉਹਦਾ, ਉਹਨਾਂ ਦੀ ਇੱਕ ਕੁਦਰਤੀ ਮਿਲਿਆ ਹੋਇਆ, ਉਹਨੂੰ ਤੁਸੀਂ ਅਪਵਿੱਤਰ ਕਿਵੇਂ ਕਹਿ ਸਕਦੇ ਹੋ?
48 ਦਿਨ ਹੋ ਗਏ ਸਾਲ 'ਚ। ਹੂੰ ਹੂੰ ਹੂੰ
ਉਹ ਨਹਾ ਲਏ ਤਾਂ ਪਵਿੱਤਰ ਹੋ ਗਏ, ਬਸ ਗੱਲ ਖਤਮ।
ਹੂੰ ਹੂੰ
ਅਤੇ ਉਹ ਸਵਾਲ ਤੋਂ ਬਾਅਦ ਮੇਰੇ ਬੜੀ ਚੁੱਭੀਆਂ ਚੀਜ਼ਾਂ, ਮੈਂ ਉਹਨਾਂ ਨੂੰ ਵੀ ਸਵਾਲ ਕੀਤੇ ਵੀ ਆਹ ਕਿਵੇਂ, ਨਹੀਂ ਨਹੀਂ ਤੁਸੀਂ ਅਜੇ ਨਿਆਣੇ ਹੋ, ਤੁਹਾਨੂੰ ਮੱਤ ਨਹੀਂ ਹੈਗੀ।
ਹੂੰ ਜੀ।
ਉਹ ਕਿਉਂਕਿ ਉਹਨਾਂ 'ਚ ਇੱਕ ਹੈ ਵੀ ਉਹ ਸਿੱਖਣਾ ਨਹੀਂ ਚਾਹੁੰਦੇ, ਇਹ ਇੱਕ ਕਮੀ ਸੀ ਉਹਨਾਂ ਦੇ 'ਚ, ਬਜ਼ੁਰਗਾਂ 'ਚ ਬਾਹਲੀ, ਪੁਰਾਣੇ ਬਜ਼ੁਰਗਾਂ 'ਚ ਅਕਸਰ ਹੀ ਕਮੀ ਮੈਂ ਦੇਖੀ ਆ, ਉਹ ਸਿੱਖਣਾ ਨਹੀਂ ਚਾਹੁੰਦੇ, ਉਹਨਾਂ ਨੂੰ ਸਾਨੂੰ ਬਾਹਲਾ ਪਤਾ।
ਹੂੰ ਹੂੰ ਜੀ। ਹੂੰ ਹੂੰ
ਉਹਨਾਂ ਨੇ ਆਹ ਜਦੋਂ ਜਵਾਬ ਦਿੱਤਾ ਤੋੜ ਕੇ, ਜੇ ਮੈਨੂੰ ਬਾਹਲਾ ਆ ਲੱਗਿਆ, ਫਿਰ ਮੈਂ ਹੌਲੀ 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 ਇਸ ਆਰਗੇਨਾਈਜੇਸ਼ਨ ਨੂੰ ਛੱਡਦਾ ਗਿਆ।
ਹੂੰ
ਜਿਹਦੇ 'ਚੋਂ 2018 ਜਦੋਂ 17 'ਚ ਉੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਫੀਸ ਹਾਈਕ ਦਾ ਪ੍ਰੋਟੈਸਟ ਹੁੰਦਾ, ਜਿਹਦੇ 'ਚ 1100% ਫੀਸਾਂ ਦਾ ਵਾਧਾ ਕੀਤਾ ਗਿਆ।
ਹੂੰ ਹੂੰ
ਉੱਥੇ ਦੀਆਂ ਕੁਛ ਜਥੇਬੰਦੀਆਂ ਸੀ, ਇੱਕ SFS organisation C, student for society, ਜਿਨ੍ਹਾਂ ਦੀ ਪ੍ਰਧਾਨ ਵੀ ਕੁੜੀ ਲੜਕੀ ਕਨੂਪ੍ਰਿਆ ਬਣਦੀ ਹੈ ਜਦੋਂ, ਉਸ ਆਰਗੇਨਾਈਜੇਸ਼ਨ ਦੇ ਕੁਛ ਕੁ ਬੰਦੇ ਸੀ ਸਾਡੇ ਸਮਾਣੇ ਤੋਂ, ਮੇਰੇ ਪਿੰਡ ਤੋਂ, ਜਿਹੜੇ ਮੇਰੇ ਨਾਲ ਫੇਸਬੁੱਕ 'ਤੇ ਅਟੈਚ ਸੀਗੇ, ਅਤੇ ਉਹਨਾਂ ਦੀਆਂ ਮੈਂ ਪੋਸਟਾਂ ਦੇਖੀਆਂ।
ਹੂੰ
ਜਦੋਂ ਉਹ ਬੰਦੇ ਅਰੈਸਟ ਹੋਏ, ਉਹਨਾਂ ਦਾ ਮੈਂ ਥੋੜ੍ਹਾ ਜਿਹਾ ਸਮਰਥਨ ਕਰਦਾ ਰਿਹਾ। ਉਦੋਂ ਮਾਨਦਲ 'ਚ ਥੋੜ੍ਹੇ ਬਹੁਤੇ ਅਸੀਂ ਮਾੜਾ ਮੋਟਾ ਜਾਂਦਾ ਹੁੰਦਾ ਸੀ। ਮਾਨਦਲ ਉਦੋਂ ਸਮਰਥਨ ਕਰਨ ਗਏ ਚੰਡੀਗੜ੍ਹ ਯੂਨੀਵਰਸਿਟੀ, ਮੈਂ ਨਾਲ ਗਿਆ ਉਹਨਾਂ ਦੇ।
ਅੱਛਾ, ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹਾਂਗਾ ਇਹਦੇ ਵਿਚਾਲੇ, simranjit singh maan ਦੀ ਸੋਚ ਦੇ ਨਾਲ ਤੁਸੀਂ ਸਹਿਮਤ ਹੋ?
ਹੂੰ ਹੂੰ
ਜਿਸ ਤਰੀਕੇ ਦੇ ਨਾਲ ਉਹ ਕਹਿੰਦੇ ਵੀ ਸਾਨੂੰ ਵੱਖਰਾ ਰਾਜ ਚਾਹੀਦਾ, ਸਾਨੂੰ ਇੱਕ ਖਾਲਸਾ ਰਾਜ ਚਾਹੀਦਾ, ਖਾਲਿਸਤਾਨ ਦੀਆਂ ਮੰਗ ਕਰਦੇ ਆ, ਨੌਜਵਾਨਾਂ ਨੂੰ ਕਹਿੰਦੇ ਆ ਹਥਿਆਰ ਚੁੱਕੋ, ਖਾਲਿਸਤਾਨ ਲੈਣਾ ਅਸੀਂ, ਸਾਨੂੰ ਤਾਂ ਆਪਦਾ ਰਾਜ ਚਾਹੀਦਾ ਗਾ, ਤੁਸੀਂ ਉਹਨਾਂ ਦੀ ਇਸ ਵਿਚਾਰਧਾਰਾ ਨਾਲ ਸਹਿਮਤ ਹੋ?
ਮੈਂ ਉਹਨਾਂ ਦੀ ਵਿਚਾਰਧਾਰਾ ਨਾਲ ਅੱਜ ਦੀ ਘੜੀ 'ਚ ਹੁਣ ਨਹੀਂ ਸਹਿਮਤ ਹੈਗਾ।
ਹੂੰ
ਉਦੋਂ ਹੀ ਮੈਂ ਤੁਹਾਨੂੰ ਦੱਸ ਰਿਹਾ ਵੀ ਕੋਈ ਪੜ੍ਹੇ ਲਿਖੇ ਨੌਜਵਾਨ ਨਹੀਂ ਹੈਗੇ, 10ਵੀਂ 11ਵੀਂ 9ਵੀਂ 'ਚ ਪੜ੍ਹਾਈ ਛੱਡੀ ਜਵਾਕ ਬਸ ਠੀਕ ਹੈ, ਇੱਕ ਰੋਮਾਂਸ ਸੀਗਾ ਲੜਨ ਦਾ।
ਹੂੰ ਹੂੰ
ਮੈਂ ਚਾਹੁੰਦਾ ਸੀ ਮੈਂ ਕੁਛ ਕਰਾਂ, ਪਰ ਇਹ ਨਹੀਂ ਸੀ ਵੀ ਕੀ ਕਰਾਂ, ਮਤਲਬ ਸਮਝਦਾਰੀ ਨਹੀਂ ਸੀ ਮੈਨੂੰ ਉਹਦੇ 'ਚੋਂ।
ਹੂੰ
ਜਿਵੇਂ ਗੱਲ ਆ ਵੀ ਹਥਿਆਰ ਚੱਕਣ ਵਾਲੀ ਜਾਂ ਹੋਰ, ਮੈਨੂੰ ਨਹੀਂ ਲੱਗਦਾ ਮਾਨ ਕਦੇ ਵੀ ਹਥਿਆਰ ਚੱਕਣ ਨੂੰ ਸਮਰਥਨ ਦਿੰਦੇ ਹੁੰਦੇ ਨੇ।
ਹੂੰ
ਮੈਂ ਤਾਂ ਨਹੀਂ ਕਦੇ ਵੀ ਸੁਣਿਆ। ਮੈਂ ਜਿੰਨੀ ਕੁ ਵਾਰ ਵੀ ਹੁਣ ਮਿਲਦਾ, ਪਹਿਲਾਂ ਤਾਂ ਮੈਂ ਨਹੀਂ ਕਹਿੰਦਾ, ਪਹਿਲਾਂ ਮੈਂ ਬਹੁਤ ਮਿਲਿਆ, ਉਹ ਪਰਸਪੈਕਟਿਵ ਠੀਕ ਹੈ ਹਥਿਆਰ।
ਨਹੀਂ, ਉਹ ਕਹਿੰਦੇ ਆ ਹਥਿਆਰ ਰੱਖਣੇ ਚਾਹੀਦੇ ਆ ਸਾਨੂੰ ਅਤੇ ਹੂੰ
ਫਿਰ ਅੰਮ੍ਰਿਤਪਾਲ ਦਾ ਉਸ ਪੱਧਰ ਤੱਕ ਸਮਰਥਨ ਵੀ ਨਹੀਂ ਕੀਤਾ ਜਿਹੜੇ ਹਥਿਆਰ ਚੱਕ ਕੇ ਲੜਨ ਦੀ ਗੱਲ ਕੀਤੀ।
ਹੂੰ
ਹਥਿਆਰ ਰੱਖਣ ਨੂੰ ਤਾਂ ਸਾਡੇ ਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਇਹ ਤਾਂ ਉਦੋਂ ਬਾਅਦ ਇਹਨਾਂ ਦੀ ਤਾਂ ਇੱਕ ਰੀਤ ਹੈ ਵੀ ਠੀਕ ਹੈ ਕਹਿ ਦਿੰਦੇ ਹੋਣੇ, ਪਰ ਸਾਡੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਵੀ ਹਥਿਆਰ ਰੱਖਣੇ ਚਾਹੀਦੇ ਨੇ ਆਪਦੇ ਕੋਲ, ਹਰ ਇੱਕ ਸਿੱਖ ਨੂੰ ਹੋਣੇ ਚਾਹੀਦੇ ਨੇ।
ਹੂੰ
ਉਹ ਠੀਕ ਹੈ ਟਾਈਮ ਨਾਲ ਮਾਡਰਨ ਹੁੰਦੇ ਜਾਣਗੇ, ਉਹ ਵੱਖਰਾ ਕਨਸੈਪਟ ਹੈ, ਸ਼੍ਰੀ ਸਾਹਿਬ ਰੱਖਣੀ ਰੱਖਣੀ, ਉਹ ਮਾਡਰਨ ਹੁੰਦੇ ਜਾਣਗੇ, ਪਰ ਚਲਾਉਣ ਦੀ ਗੱਲ ਤਾਂ ਨਹੀਂ ਕਦੇ ਵੀ ਕੀਤੀ, ਨਾ ਇਹਨਾਂ ਨੇ ਕਦੇ ਅੜੇ।
ਹੂੰ ਹੂੰ
ਹੁਣ ਜੇ ਮੈਂ ਕਹਾਂ ਮਾਨ ਸਾਹਿਬ ਨੇ ਇੱਕ ਟਾਈਮ ਤੇ MP ਦੀ ਸੀਟ ਇਸ ਕਰਕੇ ਛੱਡਤੀ ਵੀ ਸ਼੍ਰੀ ਸਾਹਿਬ ਅੰਦਰ ਨਹੀਂ ਲਿਆਉਣ ਦਿੰਦੇ, ਵੀ ਉਸੇ ਸੰਵਿਧਾਨ ਨੂੰ ਫਿਰ ਪੂਜਦੇ ਵੀ ਫਿਰਦੇ ਨੇ, ਵੀ ਜਿਹੜੇ ਸੰਵਿਧਾਨ ਦਾ ਵਿਰੋਧ ਵੀ ਕਰਦੇ ਨੇ, ਉਸੇ ਸ਼੍ਰੀ ਸਾਹਿਬ ਨੂੰ ਹੁਣ ਛੱਡ ਕੇ ਵੀ ਗਏ,
ਹੂੰ ਹੂੰ ਹੁਣ ਇਸ ਵਾਰ ਵੀ ਤਾਂ ਜਿਹੜੇ ਉਹ ਤਿਰੰਗੇ ਨੂੰ ਕਹਿੰਦੇ ਆ ਵੀ ਇਹ ਤਿਰੰਗਾ ਨਹੀਂ ਚਾਹੀਦਾ, ਇਹ ਸਾਡੇ ਦੇਸ਼ ਦਾ ਨਹੀਂ ਹੈਗਾ, ਇਹ ਤਾਂ ਇਹ ਆ, ਉਸੇ ਤਿਰੰਗੇ ਦੇ ਕੋਲ ਖੜ ਕੇ ਉਹਨਾਂ ਨੇ ਐਤਕੀ MP ਦੀ ਸਹੁੰ ਵੀ ਚੁੱਕਦੇ ਆ।
ਸਹੁੰ ਵੀ ਚੁੱਕੀ ਆ।
ਹੂੰ
ਉਹ ਸੰਵਿਧਾਨ ਜਿਹੜੇ ਨੂੰ ਕਹਿੰਦੇ ਨੇ ਅਸੀਂ ਨਹੀਂ ਮੰਨਦੇ, ਜਿਹੜਾ ਸੰਵਿਧਾਨ ਸਾਨੂੰ ਆਜ਼ਾਦੀ ਨਹੀਂ ਦਿੰਦਾ, ਉਹਦੀ ਸੰਵਿਧਾਨ ਮਤਲਬ ਡਿਪਲੋਮੈਟਿਕ ਜਿਹਾ ਸਟੈਂਡ ਨਹੀਂ ਮੈਨੂੰ ਲੱਗਦਾ ਹੁੰਦਾ ਲੈਣੇ ਚਾਹੀਦੇ ਤੁਹਾਨੂੰ, ਜਾਂ ਤਾਂ ਇੱਧਰ ਹੁੰਦਾ ਜਾਂ ਇੱਧਰ ਹੁੰਦਾ, ਵਿੱਚ ਵਿਚਾਲੇ ਰਾਹ ਕਦੇ ਵੀ ਨਹੀਂ ਹੁੰਦਾ।
ਹੂੰ ਉਸੇ ਸੰਵਿਧਾਨ ਦੀ ਸਹੁੰ ਵੀ ਚੁੱਕੀ ਹੈ। ਹੂੰ ਹੂੰ
ਅੱਜ ਦੀ ਘੜੀ ਜਿਹੜੇ ਮੈਂ ਆਈਡੀ ਤੇ ਵੀ ਖੜਿਆ ਨਾ, ਮੈਂ ਆਈਡੀ ਤੇ ਕਦੇ ਵੀ ਨਹੀਂ ਖੜਿਆ ਵੀ ਤੁਸੀਂ ਇਲੈਕਸ਼ਨਾਂ ਚੋਣਾਂ ਇਸ ਤਰੀਕੇ ਨਾਲ ਲੜ ਕੇ ਤੁਸੀਂ ਆਜ਼ਾਦੀ ਲੈ ਲਓਗੇ, ਉਹ ਚਾਹੇ ਸਿੱਖ ਨੇ ਚਾਹੇ ਕਾਮਰੇਡ ਵੀ ਨੇ।
ਹੂੰ ਹੂੰ ਅੱਛਾ ਵਿਕਰਮ, ਲੰਬਾ ਸਮਾਂ ਤੁਸੀਂ ਇਹਨਾਂ ਚੀਜ਼ਾਂ 'ਚ ਕੰਮ ਕੀਤਾ, ਅੱਜ ਤੁਸੀਂ ਪੱਤਰਕਾਰਤਾ ਦੇ ਖੇਤਰ 'ਚ ਵੀ ਕੰਮ ਕਰ ਰਹੇ ਹੋ, ਹਨਾ?
ਮੈਂ
ਸਟੱਡੀ ਵੀ ਚੱਲ ਰਹੀ ਆ, ਨਾਲ ਨਾਲ ਵਰਕ ਵੀ ਚੱਲ ਰਿਹਾ, ਤੁਸੀਂ ਗਰਾਊਂਡ ਤੇ ਜਾ ਕੇ ਰਿਸਰਚ ਕਰਦੇ ਹੋ, ਕੀ ਕੁਝ ਅੱਜ ਪੰਜਾਬ ਦੇ ਹਾਲਾਤ ਤੁਹਾਨੂੰ ਦੇਖਣ ਨੂੰ ਮਿਲਦੇ ਆ?
ਪੰਜਾਬ ਦੇ ਹਾਲਾਤਾਂ 'ਚ ਤਾਂ ਮਤਲਬ ਅਸੀਂ ਕਹੀਏ ਦਿਨੋਂ ਦਿਨ ਖਰਾਬ ਹੀ ਆ ਰਿਹਾ।
ਹੂੰ
ਜਿਵੇਂ ਨਾ ਮੈਂ ਮਤਲਬ ਜਥੇਬੰਦੀਆਂ 'ਚ ਵੀ ਹਜੇ ਮੈਂ ਬਹੁਤ ਐਕਟਿਵ ਹਾਂ, ਪੱਤਰਕਾਰੀ 'ਚ ਤਾਂ ਚਲੋ ਹਜੇ ਮੈਂ ਸ਼ੁਰੂ ਕੀਤਾ, ਹਜੇ ਚੱਲ ਰਿਹਾ ਥੋੜ੍ਹਾ ਬਹੁਤਾ। ਜਥੇਬੰਦੀਆਂ 'ਚ ਵੀ ਇਹ ਸੈਕਸ਼ਨ ਮੈਂ ਦੇਖਿਆ ਵੀ ਜਿਵੇਂ ਕਿ ਨਾ ਚਾਹੇ ਸਿੱਖਾਂ ਦੀਆਂ ਆਰਗੇਨਾਈਜੇਸ਼ਨ ਨੇ ਚਾਹੇ ਕਾਮਰੇਡਾਂ ਦੀਆਂ ਆਰਗੇਨਾਈਜੇਸ਼ਨ ਨੇ, ਦੋ ਹੀ ਨੇ ਮੇਨਲੀ ਐਕਟਿਵ ਪੰਜਾਬ ਦੇ ਵਿੱਚ।
ਹੂੰ ਬਿਲਕੁਲ
ਬਾਕੀ ਰਾਈਟ ਵਿੰਗ ਦੀਆਂ ਆਰਗੇਨਾਈਜੇਸ਼ਨਾਂ ਨੂੰ ਪੰਜਾਬ 'ਚ ਤਾਂ ਕੋਈ ਲਾਗਾ ਤੇ ਗਿਆ ਨਹੀਂ। ਚੰਡੀਗੜ੍ਹ 'ਚ ਠੀਕ ਆ ਇਲੈਕਸ਼ਨ ਹੁੰਦੇ ਨੇ, ਪੰਜਾਬ 'ਚ ਇਲੈਕਸ਼ਨਾਂ ਤੋਂ ਬਿਨਾਂ ਉਹ ਅਖੰਡ ਪਾਠ ਤੋਂ ਇਲਾਵਾ ਹੋਰ ਕੁਛ ਕਰਾਉਂਦੀਆਂ ਵੀ ਨਹੀਂ।
ਜੀ।
ਔਰ ਇਹ ਅਸੀਂ ਪੰਜਾਬੀ ਯੂਨੀਵਰਸਿਟੀ ਵੀ ਦੇਖ ਲਈਏ, ਕੋਈ ਸੋਈ NSUI ਆਹ ਆਰਗੇਨਾਈਜੇਸ਼ਨ ਕੰਮ ਵੀ ਨਹੀਂ ਕਰਦੀਆਂ।
ਹੂੰ ਹੂੰ
ਹੁਣ ਜਿਹੜਾ ਕਾਮਰੇਡਾਂ ਜਾਂ ਸਿੱਖਾਂ 'ਚ ਮੇਨ ਹੈ ਵੀ ਜਿਹੜੇ ਕਿ ਫਿਲੋਸਫੀ ਨੂੰ ਲੈ ਕੇ ਇੱਕ ਨੂੰ ਚੱਲਦੇ ਨੇ, ਚਾਹੇ ਉਹ ਸਿੱਖ ਧਰਮ ਦੀ ਫਿਲੋਸਫੀ ਨੂੰ ਇੱਧਰ ਲੈ ਕੇ ਚੱਲਦੇ ਨੇ, ਇਹ ਮਾਰਕਸਵਾਦ ਦੀ ਫਿਲੋਸਫੀ ਨੂੰ।
ਹੂੰ
ਇਹਨਾਂ 'ਚ ਜਿਹੜਾ ਮੈਂ 5 ਸਾਲ ਹੋ ਗਿਆ ਮੈਨੂੰ ਐਕਟਿਵਿਜ਼ਮ ਕਰਦੇ ਨੂੰ, 5 ਤੋਂ 6, ਫਿਲੋਸਫੀ ਨਾਲ ਨਹੀਂ ਜੋੜਿਆ ਜਾ ਰਿਹਾ ਕਿਸੇ ਨੂੰ ਵੀ।
ਹੂੰ
ਫਿਲੋਸਫੀ ਨੂੰ ਲੈ ਕੇ ਕੰਮ ਕਰਦੇ ਨੇ ਪਰ ਫਿਲੋਸਫੀ ਨਾਲ ਨਹੀਂ ਜੋੜਿਆ ਜਾ, ਜਿਹਦੇ ਕਰਕੇ ਲੰਮਾ ਟਾਈਮ ਬੰਦੇ ਜੁੜਦੇ ਨਹੀਂ ਗੇ।
ਹੂੰ
ਲੰਮਾ ਟਾਈਮ ਸਟੂਡੈਂਟ ਕੋਈ ਜਾਂ ਕੋਈ ਵਿਦਿਆਰਥੀ ਜਾਂ ਕੋਈ ਵੀ ਜਿਹੜੀ ਵੀ ਆਰਗੇਨਾਈਜੇਸ਼ਨ 'ਤੇ ਕੰਮ ਕਰੇ, ਉਹ ਜੁੜਦੇ ਨਹੀਂ ਤਾਂ ਟੁੱਟ ਜਾਂਦੇ ਨੇ ਤੁਹਾਡੇ ਨਾਲ।
ਹੂੰ ਹੂੰ
ਆਖਰ ਨੂੰ ਫਿਰ ਉਹ ਗਾਲਾਂ ਕੱਢਦੇ ਨੇ ਵੀ ਇਹਨਾਂ ਨੇ ਮੇਰੇ 5 ਸਾਲ ਖਰਾਬ ਕੀਤੇ।
ਹੂੰ
ਜੇ ਮੈਂ ਪਹਿਲਾਂ ਟਾਈਮ ਦੇ ਦੇਖਾਂ, ਚਾਹੇ ਖਾੜਕੂ ਸਿੰਘ ਰਹੇ ਹੋਣ ਜਿਹੜੇ 84 ਤੋਂ ਪਹਿਲਾਂ ਦੇ ਨੇ, ਉਸੇ ਦੌਰ ਦੇ ਵਿੱਚ ਜਦੋਂ ਨਕਸਲਬਾੜੀ ਮੂਵਮੈਂਟ ਰਹੀਆਂ ਉਦੋਂ ਦੇ ਜਿਹੜੇ ਕਾਮਰੇਡ ਕਮਿਊਨਿਸਟ ਵੀ ਨੇ, ਉਹ ਕਮਿਊਨਿਸਟ ਤੇ ਉਹ ਖਾਲਿਸਤਾਨੀ ਸਿੱਖ ਜਿਹੜੇ ਵੀ ਨੇ, ਉਹ ਹਜੇ ਤੱਕ ਉਸ ਵਿਚਾਰਧਾਰਾ ਨਾਲ ਖੜ੍ਹੇ ਨੇ ਘੱਟੋ ਘੱਟ। ਵੀ ਮੌਕੇ 'ਤੇ ਐਕਟਿਵਿਜ਼ਮ ਨਹੀਂ ਕਰ ਪਾ ਰਹੇ ਹੁਣ ਵੱਖਰੀ ਗੱਲ ਆ, ਪਰ ਉਹ
ਪਰ ਇੱਥੇ ਉਹ ਇਹ ਵੀ ਗੱਲ ਕਹਿ ਦਿੰਦੇ ਆ ਨਾ, ਕਹਿੰਦੇ ਜੇ ਇਕੱਲਾ ਕਾਮਰੇਡ ਬਣ ਕੇ ਜਾਂ ਇੱਕ ਕੱਟੜਵਾਦ ਬਣ ਕੇ, ਕਹਿੰਦੇ ਉਹਦੇ 'ਚ ਬਣਦਾ ਕੁਛ ਨਹੀਂ ਗਾ, ਕਹਿੰਦੇ ਉਹ 'ਚ ਨੁਕਸਾਨ ਆ, ਨਾ ਪੈਸਾ ਕਮਾਇਆ ਜਾਂਦਾ, ਨਾ ਕੋਈ ਜ਼ਿੰਦਗੀ ਦਾ ਬਣਦਾ, ਟਾਈਮ ਵੇਸਟ ਹੋ ਜਾਂਦੀ ਹੈ।
ਟਾਈਮ ਵੇਸਟੇਜ ਨਹੀਂ ਹੁੰਦੀ ਹੁੰਦੀ ਵੀਰ। ਮਤਲਬ ਮੈਂ ਕਹਿ ਰਿਹਾ ਤੁਸੀਂ ਇਸ ਤਰ੍ਹਾਂ ਦੀ ਨੀਤੀਆਂ ਸਮਾਜ ਦੇ ਵਿੱਚ ਸਾਡੇ ਚੱਲ ਰਹੀਆਂ ਨੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਮਾਰੇ ਜਾ ਸਕਦੇ ਹੋ।
ਹੂੰ ਹੂੰ
ਉੱਥੇ ਪੈਸਾ ਨਹੀਂ ਦੇਖਣਾ, ਉੱਥੇ ਅਸੀਂ ਜਿਉਣਾ ਦੇਖਣਾ ਚਾਹੀਦਾ। ਮੈਨੂੰ ਐਂ ਲੱਗਦਾ ਹੁੰਦਾ ਵੀ ਜਿਵੇਂ ਮੁਸਲਮਾਨਾਂ 'ਤੇ CNRC ਵੇਲੇ ਐਡਾ ਤਸ਼ੱਦਦ ਆਇਆ, ਉਹ ਇਹ ਸੋਚਦੇ ਰਹਿਣ ਵੀ ਯਾਰ ਇੱਧਰ ਤਾਂ ਕਮਾਈ ਨਹੀਂ ਹੈਗੀ, ਇਹ ਮੂਵਮੈਂਟਾਂ 'ਚ ਕੀ ਕੱਢਾਂਗੇ।
ਹੂੰ
ਮਤਲਬ ਜਦੋਂ ਸੰਘੀ ਤੱਕ ਆ ਗਿਆ, ਉਹੀ ਗੱਲ ਆ ਨਾ ਵੀ ਅੱਗ ਲੱਗੀ ਹੋਈ ਹੈ, ਕਿਤੇ ਲੱਗੀ ਹੋਈ ਹੈ, ਉਹ ਅੱਜ ਇੱਧਰ ਵੀ ਆਊਗੀ ਨਾ ਤੁਹਾਡੇ ਵੱਲ ਨੂੰ।
ਹੂੰ
ਉਹ ਅੱਗ ਤੋਂ ਬਚਣ ਲਈ ਸਾਨੂੰ ਲੜਨਾ ਤਾਂ ਪਊਗਾ।
ਹੂੰ
ਇਹ ਆਵਾਜ਼ ਉਠਾਉਣ, ਮੈਂ ਹਜੇ ਵੀ ਇਹ ਨਹੀਂ ਕਹਿੰਦਾ, ਮੈਂ ਭਾਵੇਂ ਮੈਂ ਕਿਸੇ ਵਿਚਾਰਧਾਰਾ ਨਾਲ ਕੰਮ ਕਰਦਾ ਕਰਦਾ ਜੇ ਪਿੱਛੇ ਵੀ ਹਟਦਾ ਹੋਵਾਂ, ਪਰ ਮੈਂ ਲੜਨਾ ਕਦੇ ਵੀ ਨਹੀਂ ਛੱਡੂੰਗਾ। ਮੈਨੂੰ ਪਤਾ ਵੀ ਲੜਨਾ ਹੀ ਮੈਨੂੰ ਬਚਾ ਕੇ ਰੱਖੂਗਾ, ਵੀ ਜਦ ਤੱਕ ਲੜਦੇ ਰਹੇ।
ਹੂੰ ਤੁਹਾਡਾ ਮੁੱਖ ਟੀਚਾ ਕੀ ਆ? ਤੁਸੀਂ ਕਿਹਦੀ ਅਸਲ ਲੜਾਈ ਕਿਸ ਨਾਲ ਲੜਨਾ ਚਾਹੁੰਦੇ ਹੋ?
ਸਾਨੂੰ ਲੱਗਦਾ ਹੈ ਵੀ ਜਦੋਂ ਵੀ ਕਿਸੇ ਸਿਸਟਮ ਦੇ ਵਿੱਚ ਕਿਸੇ ਨਾਲ ਧੱਕਾ ਹੁੰਦਾ, ਉਹਦੇ ਨਾਲ ਤੁਹਾਨੂੰ ਲੜਨਾ ਚਾਹੀਦਾ, ਉਹ ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਗਵਰਨਮੈਂਟ ਹੋਵੇ।
ਹੂੰ ਹੂੰ
ਸਾਨੂੰ ਲੱਗਦਾ ਵੀ ਅਸੀਂ ਬਾਬੇ ਬੰਦੇ ਸਿੰਘ ਬਹਾਦਰ ਵਾਲਾ ਜਿਹੜਾ ਰਾਜ ਹੈ, ਜਿਹਦੇ 'ਚ ਇਕੁਅਲ ਜ਼ਮੀਨਾਂ ਵੰਡੀਆਂ ਜਾਂਦੀਆਂ ਨੇ, ਔਰਤਾਂ ਨੂੰ ਵੀ ਇਕੁਅਲ ਰਾਈਟਸ ਦਿੱਤੇ ਜਾਂਦੇ ਨੇ, ਲੋਕ ਪੱਖੀ ਜਿਹੜੀ ਅਸੀਂ ਕਹਿੰਦੇ ਇੱਕ ਤਰ੍ਹਾਂ ਦਾ ਲੋਕਾਂ ਦਾ ਰਾਜ ਆਉਂਦਾ, ਉਸ ਰਾਜ ਤੱਕ ਅਸੀਂ ਲੜਨ ਦੀ ਮੰਗ ਕਰਦੇ ਹਾਂ ਵੀ ਉਸ ਰਾਜ ਤੱਕ ਸਾਨੂੰ ਜਿਹਦੇ ਨਾਲ ਵੀ ਲੜਨਾ ਪਿਆ, ਚਾਹੇ ਆਪਣੇ ਹੋਣ ਚਾਹੇ ਬੇਗਾਨੇ ਹੋਣ, ਚਾਹੇ ਜਿਹੜੀ ਜਥੇਬੰਦੀ 'ਚ ਮੈਂ ਕੰਮ ਕਰਦਾ ਨਾ ਉਹੀ ਪਲਟ ਜਾਣਾ, ਉਹਨਾਂ ਨਾਲ ਵੀ ਲੜਨਾ ਪਿਆ ਸੀ, ਉਹਨਾਂ ਨਾਲ ਲੜਦੇ ਰਹਾਂਗੇ।
ਹੂੰ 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 ਇਸੇ ਮੁਲਕ 'ਚ ਉਹ ਰਾਜ ਦਾ ਤੁਸੀਂ ਮੰਗ ਕਰਦੇ ਹੋ ਜਾਂ ਤੁਸੀਂ ਕਹਿੰਦੇ ਹੋ ਸਾਨੂੰ ਮੁਲਕ ਹੀ ਵੱਖਰਾ ਬਣਾ ਦਿਓ?
ਅਸੀਂ ਮਤਲਬ ਇਹ ਤਾਂ ਇੱਕ ਗੱਲ ਆ ਭਾਜੀ ਵੀ ਮਤਲਬ ਵੀ ਤੁਸੀਂ ਤੁਹਾਨੂੰ ਐਂ ਲੱਗਦਾ ਵੀ ਪੰਜਾਬ ਇਕੱਲੀ ਪੰਜਾਬ ਦੀ ਲੜਾਈ ਥੋੜ੍ਹੇ ਆ ਇਹ ਮਤਲਬ ਅਸੀਂ ਅੱਜ ਮੈਂ
ਹੂੰ ਹੂੰ ਕਿਉਂਕਿ ਜ਼ਿਆਦਾਤਰ ਕਾਮਰੇਡ ਤੇ ਜਿਹੜੇ ਸਿੱਖ ਪੰਥਕ ਹੈਗੇ ਉਹਨਾਂ ਦੀ ਇਹੀ ਮੁੱਦਾ ਨਾ, ਉਹ ਕਹਿੰਦੇ ਵੀ ਸਾਨੂੰ ਤਾਂ ਵੱਖਰਾ ਮੁਲਕ ਚਾਹੀਦਾ।
ਕਿਉਂਕਿ ਉਹ ਪੰਜਾਬ 'ਚ ਨੇ, ਅਸੀਂ ਪੰਜਾਬ ਨੂੰ ਦੇਖ ਰਹੇ ਹਾਂ, ਮੈਂ ਆਲ ਓਵਰ ਸਾਰੇ ਪਾਸੇ ਨੂੰ ਦੇਖ ਰਿਹਾ ਵੀ ਇਹ ਪੰਜਾਬ ਦੇ ਵਿੱਚ ਖੜ੍ਹ ਕੇ ਤਾਂ ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ, ਠੀਕ ਹੈ, ਪ੍ਰਾਇਓਰਿਟੀ ਪੰਜਾਬ ਦੀ ਹੋ ਗਈ ਨਾ ਵੀ ਅਸੀਂ ਪੰਜਾਬੀਆਂ ਤਾਂ ਪੰਜਾਬ ਦੇ ਲਈ ਲੜਾਂਗੇ, ਪਰ ਓਵਰਆਲ ਜੇ ਦੇਖਾਂਗੇ ਉਹ ਲੜਾਈ ਤਾਂ ਅੱਗੇ ਤੱਕ ਜਾਂਦੀ ਹੈ ਨਾ ਵੀ ਅਸੀਂ ਕਸ਼ਮੀਰ ਦੀ ਆਜ਼ਾਦੀ ਦੀ ਗੱਲ ਵੀ ਕਰਦੇ ਹਾਂ, ਅਸੀਂ ਅਸਾਮ ਦੀ ਆਜ਼ਾਦੀ ਦੀ ਵੀ ਕਰਦੇ ਹਾਂ, ਅਸੀਂ ਝਾਰਖੰਡ ਦੀ ਆਜ਼ਾਦੀ ਦੀ ਵੀ ਗੱਲ, ਅਸੀਂ ਸਾਰੇ ਪਾਸੇ ਦੀ ਗੱਲ ਕਰਦੇ ਹਾਂ ਵੀ ਉਹ ਲੜਾਈ ਅੱਗੇ ਜਾਊਗੀ, ਪਰ ਖੜ੍ਹ ਕੇ ਅਸੀਂ ਪੰਜਾਬ ਦੇ ਵਿੱਚੋਂ ਗੱਲ ਕਰਦੇ ਹਾਂ ਵੀ ਪੰਜਾਬ ਨੂੰ ਵੰਡਿਆ ਜਾਵੇ, ਵੰਡਿਆ ਨਾ ਜਾਵੇ, ਪੰਜਾਬ ਨੂੰ ਪੰਜਾਬ ਦੀ ਤਰ੍ਹਾਂ ਰੱਖਿਆ ਜਾਵੇ, ਪੰਜਾਬ ਨੂੰ ਵੱਧ ਅਧਿਕਾਰ ਦਿੱਤੇ ਜਾਣ, ਵੀ ਉਸ ਅਧਿਕਾਰਾਂ ਦੇ ਹੇਠ ਅਸੀਂ ਜਦੋਂ ਸਾਨੂੰ ਮਤਲਬ ਪਹਿਲਾਂ ਘਰੋਂ ਲੜਾਂਗੇ ਨਾ, ਫਿਰ ਬਾਹਰ ਨੂੰ ਜਾਵਾਂਗੇ।
ਹੂੰ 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 ਹੂੰ
ਉਸ ਕਨਸੈਪਟ 'ਚ ਅਸੀਂ ਕਹਿੰਦੇ ਹਾਂ ਵੀ ਪਹਿਲਾਂ ਸਾਨੂੰ ਪੰਜਾਬ ਦੀ ਲੜਾਈ ਲੜਨੀ ਪਊਗੀ, ਫਿਰ ਇਹਨੂੰ ਅੱਗੇ ਨੂੰ ਵਧਾਉਣਾ ਪਊਗਾ ਤੇ ਦੇਖਣਾ ਜ਼ਰੂਰ ਪਊਗਾ, ਇਹਨੂੰ ਛੱਡਿਆ ਨਹੀਂ ਜਾ ਸਕਦਾ।
ਹੂੰ ਜੀ। ਅੱਛਾ ਵਿਕਰਮ, ਅੱਜ ਜਿਸ ਤਰੀਕੇ ਦੇ ਨਾਲ ਲੋਕਾਂ 'ਚ ਵਿਚਰਦੇ ਹੋ, ਜਾਂਦੇ ਹੋ, ਅੱਜ ਕੀ ਲੋਕ ਕਹਿ ਕੇ ਬੁਲਾਉਂਦੇ ਨੇ, ਕਿਸ ਤਰ੍ਹਾਂ ਸੰਬੋਧਨ ਕਰਦੇ? ਕਿਉਂਕਿ ਪਿੱਛੇ ਤੁਸੀਂ ਇੱਕ ਯੂਨੀਵਰਸਿਟੀ ਦੇ ਵਿੱਚ ਜੋ ਪ੍ਰਦਰਸ਼ਨ ਹੋਇਆ ਸੀ, ਸ਼ਾਇਦ ਮੈਨੂੰ ਲੱਗਦਾ ਹੁਣ ਵੀ ਚੱਲ ਰਿਹਾ ਹੈਗਾ ਉਹ, ਇੱਕ ਲੜਕੀ ਜਿਹਦੇ 'ਚ ਸੁਸਾਈਡ ਕਰ ਜਾਂਦੀ ਹੈ।
ਹੂੰ ਹੂੰ
ਤੁਹਾਨੂੰ ਬੜੇ ਲੋਕਾਂ ਨੇ ਕਮੈਂਟ ਕੀਤੇ ਸੀਗੇ, ਬੜੇ ਲੋਕਾਂ ਨੇ ਕਿਹਾ ਸੀ ਯਾਰ ਇਹ ਤਾਂ ਕਾਮਰੇਡੀ ਸੋਚ ਆ, ਇਹ ਤਾਂ ਮਾਹੌਲ ਖਰਾਬ ਕਰਨਾ ਚਾਹੁੰਦੇ, ਇਹ ਤਾਂ ਚਾਹੁੰਦੇ ਇਸ ਤਰ੍ਹਾਂ ਹੋਵੇ ਇਹ ਹੋਵੇ, ਲੋਕ ਬੜਾ ਕੁਝ ਇਹ ਚੀਜ਼ਾਂ ਕਹਿੰਦੇ ਨੇ। ਉਦੋਂ ਕੀ ਫੇਸ ਕਰਦੇ ਹੋ, ਉਦੋਂ ਮਨ ਨੂੰ ਕੀ ਮਹਿਸੂਸ ਹੁੰਦਾ?
ਮਤਲਬ ਮੈਂ ਨਾ ਇੱਕ ਦੌਰ ਤੁਹਾਨੂੰ ਮੈਂ ਜਿਵੇਂ ਦੱਸਿਆ ਵੀ ਇੱਕ ਦੌਰ ਮੇਰਾ ਰਿਹਾ ਫੇਸਬੁੱਕ ਵਾਲਾ, ਮੈਂ ਬਹੁਤ ਐਕਟਿਵ ਰਿਹਾ, ਜਿਹਦੇ ਚੋਂ ਮੈਂ ਇਸ ਯੂਨੀਵਰਸਿਟੀ ਤੱਕ ਜਾਂ ਤੁਹਾਡੇ ਇਹ ਦਫ਼ਤਰ ਤੱਕ ਵੀ ਪਹੁੰਚਿਆ।
ਹੂੰ ਹੂੰ
ਇਹ ਮੇਰਾ ਫੇਸਬੁੱਕ ਦਾ ਕਾਰਨ ਵੀ ਰਿਹਾ ਵੀ ਮੈਂ ਅਟੈਚਮੈਂਟ ਬਹੁਤ ਰਹੀ ਲੋਕਾਂ ਨਾਲ, ਮੈਂ ਬਹੁਤ ਸੋਸ਼ਲ ਹੋਇਆ। ਪਰ ਉਹ ਤੋਂ ਬਾਅਦ ਨਾ ਹੁਣ ਮੈਂ ਇਹ ਚੀਜ਼ਾਂ 'ਤੇ ਬਹੁਤ ਧਿਆਨ ਘੱਟ ਦੇਣ ਲੱਗ ਗਿਆ।
ਹੂੰ
ਮੈਂ ਨਾ ਇੱਕ ਚੀਜ਼ ਦੇਖੀ ਜਿਹੜੇ ਆਹ ਕਮੈਂਟਾਂ ਵਾਲੇ ਲੋਕ ਕਹਿੰਦਾ ਮੈਂ, ਇਹ ਨਾ ਅਸੀਂ ਇੱਕ ਦਿਨ ਬੈਠ ਕੇ ਪੜਚੋਲ ਕਰਦੇ ਸੀ, ਸਾਡੇ ਸਾਥੀ ਸੀ ਕੁਛ ਕੁ, ਚਾਹੇ ਉਹ ਸਿੱਖਾਂ ਦੇ ਵੀ ਜਥੇਬੰਦੀ 'ਚੋਂ ਵੀ ਸੀਗੇ ਕੁਛ, ਵੀ ਪੰਜ ਚਾਰ ਸਿੱਖਾਂ 'ਚ ਨੇ, ਪੰਜ ਕੁ ਚਾਰ ਇੱਧਰ ਨੇ, ਜਿਹੜਾ ਇਹਨੇ ਗਾਹ ਪਾ ਰੱਖਿਆ ਵੀ ਜਿਹੜੀ ਇਹ ਕਾਮਰੇਡ ਵਰਸਸ ਖਾਲਿਸਤਾਨੀ ਲੜਾਈ ਆ ਨਾ, ਇਹਨੂੰ ਬਣਾ ਰੱਖਿਆ।
ਹੂੰ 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 ਹੂੰ
ਹਾਲਾਂਕਿ ਗਰਾਊਂਡ 'ਤੇ ਤਾਂ ਹੈ ਨਹੀਂ, ਗਰਾਊਂਡ 'ਤੇ ਤਾਂ ਅਸੀਂ ਇੱਕੋ ਕੇ ਬੈਠੇ ਹਾਂ। ਹੁਣ ਇੱਥੇ ਪੰਜਾਬੀ ਯੂਨੀਵਰਸਿਟੀ ਦੀਆਂ ਦੋ ਸਿੱਖ ਆਰਗੇਨਾਈਜੇਸ਼ਨਾਂ ਨੇ, ਸਾਥ ਹੈ ਅਤੇ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਹੈ, ਅਤੇ DSO ਵਿੱਚ ਨਾਲ ਬੈਠੀ ਹੈ ਉਹਨਾਂ ਦੇ।
ਹੂੰ ਹੂੰ ਹੂੰ
ਨਾਲ ਰਹਿ ਕੇ ਅਲਾਇੰਸ ਕਰਕੇ ਅਸੀਂ ਲੜਦੇ ਰਹੇ ਹਾਂ। ਅਸੀਂ ਹਮੇਸ਼ਾ ਦਲ ਖਾਲਸਾ ਅੱਗੇ ਜਦੋਂ ਵੀ ਕਿਸੇ ਕਾਲ ਦਿੰਦੇ ਨੇ ਤਾਂ ਸਾਡੀ ਆਰਗੇਨਾਈਜੇਸ਼ਨ ਉੱਥੇ ਜਾਂਦੀਆਂ ਰਹਿੰਦੀਆਂ ਨੇ।
ਹੂੰ
BKU ਕ੍ਰਾਂਤੀਕਾਰੀ ਜਿਹਨੂੰ ਕਾਮਰੇਡਾਂ ਦੀ ਜਥੇਬੰਦੀ ਕਿਹਾ ਜਾਂਦਾ, ਡਾਕਟਰ ਸਰਜੀਤ ਸਿੰਘ ਫੂਲ, ਉਹ ਉਹਨਾਂ ਨਾਲ ਜਾਂਦੇ ਨੇ। ਮਤਲਬ ਫਿਰ ਤੁਸੀਂ ਕਾਮਰੇਡ ਤੇ ਸਿੱਖ ਗਰਾਊਂਡ 'ਤੇ ਕਿਵੇਂ ਇਕੱਠੇ ਦੇਖ ਲੈਂਦੇ ਹੋ?
ਹੂੰ
ਮਤਲਬ ਇਹ ਲੜਾਈ ਇਕੱਲੀ ਫੇਸਬੁੱਕ ਦੀ ਆ, ਇਹ ਕਮੈਂਟਬਾਜ਼ੀ 'ਤੇ ਤਾਂ ਮਤਲਬ ਮੈਂ ਕਦੇ ਚੱਕਰਾਂ 'ਚ ਹੁਣ ਤੱਕ ਤਾਂ ਪਿਆ ਨਹੀਂ ਗਾ ਵੀ ਮੈਨੂੰ ਨਹੀਂ ਲੱਗਦਾ ਹੁੰਦਾ ਵੀ ਉਹਦੇ ਨਾਲ ਕੋਈ ਅਸਰ ਪੈਂਦਾ ਹੁੰਦਾ।
ਹੂੰ
ਉਹ ਜਿਹੜੇ ਲੋਕ ਘਰੇ ਬੈਠੇ ਬਸ ਇੱਕ ਇੱਕ ਟਾਈਮ ਨਹੀਂ, ਮਤਲਬ ਹੁਣ ਤੁਸੀਂ ਮੈਨੂੰ ਨਾ ਮਿਲੇ ਹੋ, ਮੈਂ ਤੁਹਾਨੂੰ ਨਾ ਮਿਲਿਆ ਹੋਵਾਂ, ਮੈਂ ਜੋ ਮਰਜ਼ੀ ਕਹੀ ਜਾਵਾਂ। ਆਹ ਡਾਕਟਰ ਸਰਜੀਤ ਵਾਲੇ ਮਾਮਲੇ 'ਚ ਮੈਂ ਮੰਨਦਾ, ਤੁਸੀਂ ਸ਼ਾਇਦ ਨਾ ਪਾਲੀ ਭੁਪਿੰਦਰ ਜਿਹੜੇ ਰਾਈਟਰ ਵੀ ਨੇ, ਤੇ ਉਹਨਾਂ ਨੇ ਇੱਕ ਪੋਸਟ ਸ਼ੇਅਰ ਕੀਤੀ ਸੀ ਡਾਕਟਰ ਸਰਜੀਤ ਵਾਲੇ ਮਾਮਲੇ ਜਦੋਂ ਕੁੜੀ ਦੀ ਡੈਥ ਹੋਈ ਹੈ ਨਾ, ਵੀ ਇੱਕ ਕੁੜੀ ਵੀਰਪਾਲ ਕੌਰ ਹੈ ਵੀ ਜਿਹਨੇ ਇੱਕ ਪੋਸਟ ਪਾਈ ਵੀ ਡਾਕਟਰ ਸਰਜੀਤ ਦੀ ਸਕੋਲਰ ਆ ਉਹ, ਵੀ ਉਹ ਡਾਕਟਰ ਸਰਜੀਤ ਤਾਂ ਬਹੁਤ ਚੰਗੇ ਨੇ, ਇਹ ਆ ਉਹ ਆ ਫਲਾਣਾ ਢਮਕਾਣਾ, ਵਾਹਵਾ ਲੰਮਾ ਪੋਸਟ ਪਾਈ ਸੀ, ਸਕੋਲਰ ਸੀ ਉਹਨਾਂ ਦੀ ਡਾਕਟਰ ਸਰਜੀਤ ਦੀ।
ਹੂੰ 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 ਹੂੰ
ਤੇ ਪਾਲੀ ਭੁਪਿੰਦਰ ਉਹਨਾਂ ਨੇ ਉਹ ਪੋਸਟ ਸ਼ੇਅਰ ਕੀਤੀ।
ਹੂੰ
ਤੇ ਮੇਰਾ ਤੁਹਾਡੇ ਮਾਧਿਅਮ ਰਾਹੀਂ ਵੀ ਮਤਲਬ ਇੱਕ ਸਵਾਲ ਆ ਉਹਨਾਂ ਨੂੰ, ਮੈਂ ਵੀ ਉਹ ਵੀ ਕੀਤਾ, ਮੈਂ ਮੈਸੇਜ ਕੀਤਾ ਸੀ ਉਹਨਾਂ ਨੂੰ। ਮੈਂ ਕਿਹਾ ਸਰ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਇੱਕ ਕੁੜੀ ਜਿੰਦਾ ਜਾਗਦੀ ਜਿਹੜੀ ਬੋਲ ਰਹੀ ਹੈ ਡਾਕਟਰ ਸਰਜੀਤ ਸਹੀ ਆ, ਤੁਸੀਂ ਮਰੀ 'ਤੇ ਯਕੀਨ ਕਰੀ ਜਾਂਦੇ ਹੋ।
ਹੂੰ ਹੂੰ
ਮੈਂ ਕਹਿੰਦਾ ਜੀ 25 ਕੁੜੀਆਂ ਨੇ ਜਿਨ੍ਹਾਂ ਨੇ ਲਿਖਤੀ ਕੰਪਲੇਂਟ ਦਿੱਤੀ ਆ ਡਾਕਟਰ ਸਰਜੀਤ ਬਾਰੇ, ਉਹ ਵੀ ਜਿਉਂਦੀਆਂ ਜਾਗਦੀਆਂ ਨੇ।
ਹੂੰ ਹੂੰ ਹੂੰ
ਤੇ ਇਸ ਕੁੜੀ ਦਾ ਤਾਂ ਹਿੱਤ ਹੈ ਵੀ ਉਹ ਕੁੜੀ ਦਾ ਤਾਂ ਹਿੱਤ ਸੀਗਾ, ਉਹ ਕੁੜੀ ਨੇ ਉੱਧਰ ਨੂੰ ਜਾਣਾ ਸੀਗਾ ਭਈ ਉਹ ਸਕੋਲਰ ਆ, ਸਕੋਲਰ ਨਹੀਂ ਬੋਲਦੇ, ਮਤਲਬ ਸਿੱਧਾ ਜਿਹਾ ਸਾਨੂੰ ਪਤਾ ਅੱਜ ਦੇ ਸਮਾਜ 'ਚ ਵੀ PhD ਕਰਨੀ ਹੈ ਕਿਤੇ ਖਾਲਾ ਜੀ ਦਾ ਬਾੜਾ ਨਹੀਂ ਪਿਆ, PhD ਲਈ ਤੁਹਾਨੂੰ ਨਾ ਮਤਲਬ ਝੁਕਣਾ ਪੈ ਜਾਂਦਾ।
ਹੂੰ
ਇੱਥੇ ਪ੍ਰੋਫੈਸਰਾਂ ਦੀਆਂ ਗੱਡੀਆਂ ਧੋਂਦੇ ਨੇ ਸਟੂਡੈਂਟ ਪੰਜਾਬੀ ਯੂਨੀਵਰਸਿਟੀ 'ਚ, ਘਰਾਂ ਦੀਆਂ ਸਬਜ਼ੀਆਂ ਤੱਕ ਲਿਆਉਂਦੇ ਨੇ, ਤੁਸੀਂ ਉਹ ਬੋਲ ਹੀ ਨਹੀਂ ਸਕਦੇ ਆਪਦੇ ਗਾਈਡ ਦੇ ਖਿਲਾਫ।
ਹੂੰ
ਅਤੇ ਉਹ ਕੁੜੀਆਂ ਜਿਹੜੀਆਂ ਲਿਖਤੀ ਕੰਪਲੀਟ ਦੇ ਰਹੇ ਉਹ ਤਾਂ BA ਵਾਲੀਆਂ ਨੇ, ਫਸਟ ਈਅਰ ਦੀਆਂ ਸਟੂਡੈਂਟਾਂ ਨੇ, ਉਹਨਾਂ ਤਾਂ ਕੋਈ ਹਿੱਤ ਵੀ ਨਹੀਂ।
ਹੂੰ
ਵੀ ਇਹ ਜਿਹੜਾ ਫੇਸਬੁੱਕ 'ਤੇ ਇੱਕ ਪ੍ਰਚਾਰ ਚੱਲੀ ਜਾਂਦਾ, ਕਿਉਂਕਿ ਅਸੀਂ ਤਾਂ ਹੁਣ ਗਰਾਊਂਡ 'ਤੇ ਉਰੇ ਰਹਿ ਰਹੇ ਹਾਂ, ਸਾਨੂੰ ਪਤਾ ਡਾਕਟਰ ਸਰਜੀਤ ਕਿਹੋ ਜਿਹਾ ਸੀਗਾ।
ਮਤਲਬ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਜੋ ਫੇਸਬੁੱਕ ਜਾਂ ਸੋਸ਼ਲ ਮੀਡੀਆ ਦੇ ਦੌਰ 'ਚ ਅੱਜ ਚੱਲ ਰਿਹਾ ਉਹ ਕੁਝ ਹੋਰ ਆ, ਪਰ ਗਰਾਊਂਡ ਦੀ ਸੱਚਾਈ ਕੁਝ ਹੋਰ ਆ।
ਗਰਾਊਂਡ 'ਤੇ ਹਮੇਸ਼ਾ ਇਹ ਹੋ ਰਹੀ।
ਹੂੰ
ਬਸ ਇਹ ਸੋਸ਼ਲ ਮੀਡੀਆ ਦਾ ਇੱਕ ਠੀਕ ਹੈ, ਇੱਕ ਪਲੇਟਫਾਰਮ ਬਹੁਤ ਚੰਗਾ ਹੈ ਸੋਸ਼ਲ ਮੀਡੀਆ, ਲੋਕਾਂ ਨੂੰ ਆਪਦੇ ਨਾਲ ਜੋੜਨ ਦੇ ਲਈ, ਲੋਕਾਂ ਨਾਲ ਗੱਲ ਕਰਨ ਦੇ ਲਈ, ਲੋਕਾਂ ਨੂੰ ਆਪਦੀ ਜਾਣਕਾਰੀ ਦੇਣ ਦੇ ਲਈ ਇਹ, ਪਰ ਅਸਲ ਸੱਚਾਈ ਕਦੇ ਨਹੀਂ ਚਾਹੀਦੀ ਸੋਸ਼ਲ ਮੀਡੀਆ 'ਤੇ।
ਹੂੰ ਹੂੰ
ਸੋਸ਼ਲ ਮੀਡੀਆ 'ਤੇ ਹੋਰ ਹੀ ਦੁਨੀਆ ਹੈ ਅਤੇ ਗਰਾਊਂਡ 'ਤੇ ਸੱਚੀ ਹੋਰ ਦੁਨੀਆ। ਜਦੋਂ ਤੱਕ ਪਿੰਡਾਂ 'ਚ ਜਾ ਕੇ ਹੁਣ ਸੋਸ਼ਲ ਮੀਡੀਆ ਜਾਤ ਪਾਤ ਨੂੰ ਵੀ ਨਹੀਂ ਦੇਖਦਾ, ਗਰਾਊਂਡ 'ਤੇ ਬਾਹਲਾ ਕੁਛ ਪਿਆ।
ਹੂੰ ਹੂੰ ਹੂੰ
ਮੈਂ ਕਹਿੰਦਾ ਸੋਸ਼ਲ ਮੀਡੀਆ ਵੀ ਊਂ ਵੀ ਜਿਵੇਂ ਅਸੀਂ ਯੂਨੀਵਰਸਿਟੀਆਂ ਜੋ ਕੁਝ ਦੇਖ ਰਹੇ ਹਾਂ ਸਮਾਜ 'ਚ ਓਵਰਆਲ ਉਹ ਜਿਹਾ ਹੈ ਨਹੀਂ ਗਾ।
ਹੂੰ
ਯੂਨੀਵਰਸਿਟੀ 'ਚ ਕੁਛ ਹੋਰ ਤਰ੍ਹਾਂ ਦੇ ਮਾਹੌਲ 'ਚ ਅਸੀਂ ਜਿੰਨੇ, ਸਮਾਜ ਹੋਰ ਤਰ੍ਹਾਂ ਦਾ, ਸ਼ਹਿਰਾਂ 'ਚ ਅਸੀਂ ਹੋਰ ਤਰ੍ਹਾਂ ਜਿੰਨੇ, ਕਾਲਜ, ਉਹ ਫਰਕ ਹੈ। ਉਹ ਫਰਕ ਨੂੰ ਜਾ ਕੇ ਹੀ ਪਤਾ ਲੱਗੂਗਾ।
ਹੂੰ
ਜਦੋਂ ਤੱਕ ਕਿਸੇ ਰਿਐਲਿਟੀ ਦੇ ਲਈ ਤੁਸੀਂ ਜਾ ਕੇ ਰਿਸਰਚ ਨਹੀਂ ਕਰਦੇ, ਉਹ ਤੋਂ ਬਿਨਾਂ ਉਹ ਰਿਐਲਿਟੀ ਤਾਂ ਪਤਾ ਨਹੀਂ ਲੱਗੂਗਾ। ਉਹ ਫੇਸਬੁੱਕ ਸੋਸ਼ਲ ਮੀਡੀਆ 'ਤੇ ਕਿਸੇ ਨੇ ਜੱਜ ਕਰਨਾ, ਫਿਰ ਉਹੀ WhatsApp university ਵਾਲਾ ਕਨਸੈਪਟ ਜਿਵੇਂ ਮੋਦੀ ਭਗਤਾਂ ਲਈ ਵਰਤਿਆ ਜਾਂਦਾ, ਉਹ ਸਿੱਖ ਭਗਤਾਂ ਲਈ ਅਤੇ ਕਾਮਰੇਡ ਭਗਤਾਂ ਲਈ ਵਰਤਿਆ ਹੀ ਜਾਊਗਾ ਫਿਰ।
ਹੂੰ। ਅੱਛਾ ਵਿਕਰਮ, ਅਖੀਰ ਤੇ ਆਉਣੇ ਆ। ਅੱਜ ਬੜਾ ਲੰਬਾ ਸਫ਼ਰ ਤੁਸੀਂ ਤੈਅ ਕਰ ਲਿਆ ਹਨਾ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਪੜਾਅ ਵੀ ਵੱਖੋ ਵੱਖਰੇ ਦੇਖ ਲਏ। ਅੱਜ ਪਰਿਵਾਰ ਦਾ ਜਾਂ ਰਿਸ਼ਤੇਦਾਰਾਂ ਦਾ ਵਿਊ ਕੀ ਆ ਤੁਹਾਨੂੰ ਲੈ ਕੇ, ਉਹਨਾਂ ਦਾ ਕੀ ਨਜ਼ਰੀਆ ਹੈਗਾ, ਕਿਸ ਨਜ਼ਰੀਏ ਨਾਲ ਤੁਹਾਨੂੰ ਦੇਖਦੇ ਆ?
ਮਤਲਬ ਮੈਂ ਹਜੇ ਚਲੋ ਸਕਸੈਸ ਤਾਂ ਨਹੀਂ ਹੋਇਆ ਜ਼ਿੰਦਗੀ ਦੇ ਵਿੱਚ, ਜੇ ਸਕਸੈਸਫੁਲ ਲਾਈਕ ਜਿਵੇਂ ਘਰਦਿਆਂ ਦੀ ਰਹਿ ਜਾਂਦਾ, ਇੱਕ ਚੰਗੀ ਜੋਬ, ਇੱਕ ਸੈਟਲਡ ਲਾਈਫ, ਉਹ ਤਾਂ ਨਹੀਂ ਮੈਨੂੰ ਹਜੇ ਤੱਕ ਮਿਲੀ।
ਹੂੰ ਹੂੰ
ਕਿਉਂਕਿ ਮੈਂ ਗੱਲ ਵੀ ਰਹਿ ਗਈ ਸੀ ਮੇਰੀ ਵੀ 2011 ਜਦੋਂ ਮੈਂ ਪੜ੍ਹਾਈ ਛੱਡੀ, ਉਦੋਂ ਬਾਅਦ ਹੁਣ ਸ਼ੁਰੂ ਕੀਤੀ ਆ। ਹਜੇ ਮੈਂ BA second year ਦਾ ਸਟੂਡੈਂਟ ਹਾਂ mohindra collage ਪੱਤਰਕਾਰੀ ਦਾ ਨਾ।
ਹੂੰ ਹੂੰ
ਵੀ ਮੇਰੀ ਉਮਰ 27 ਸਾਲ ਹੋ ਗਈ ਅਤੇ ਮੈਂ BA ਦਾ ਸਟੂਡੈਂਟ ਹਾਂ ਨਾ।
ਹੂੰ
ਉਹ ਮੇਰਾ ਫਰਕ ਤਾਂ ਬਹੁਤ ਹੈਗਾ, ਮੇਰਾ ਲੰਮਾ ਗੈਪ ਹੈਗਾ ਪੜ੍ਹਾਈ 'ਚ, ਪਰ ਘਰਦਿਆਂ ਦੇ ਲਈ ਮੈਂ ਕਦੇ ਵੀ ਚੰਗਾ ਨਾ ਤਾਂ ਬਣਿਆ ਸੀਗਾ, ਨਾ ਹਜੇ ਵੀ ਬਣਿਆ।
ਹੂੰ ਹੂੰ
ਉਹਨਾਂ ਲਈ ਮੇਰਾ ਹਜੇ ਵੀ ਨਜ਼ਰੀਆ ਇਹੀ ਹੈ ਵੀ ਇਹ ਕੰਮ ਵੱਡੇ ਘਰਾਂ ਦੇ ਕਾਕਿਆਂ ਦੇ ਹੁੰਦੇ ਨੇ, ਵੀ ਜਿਨ੍ਹਾਂ ਕੋਲ ਖੁੱਲ੍ਹੀਆਂ ਜ਼ਮੀਨਾਂ ਹੁੰਦੀਆਂ, ਜਿਨ੍ਹਾਂ ਕੋਲ ਪੈਸੇ ਹੁੰਦੇ ਨੇ, ਉਹ ਲੜਦੇ ਹੁੰਦੇ ਨੇ ਧਰਨੇ ਧੁਰਨਿਆਂ 'ਚ।
ਹੂੰ
ਅਤੇ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਵੀ ਅਕਸਰ ਲੋਕ ਮਾੜੇ ਲੜਦੇ ਹੁੰਦੇ ਨੇ, ਤਕੜੇ ਲੋਕਾਂ ਨੂੰ ਲੜਨ ਦੀ ਲੋੜ ਕੀ ਆ?
ਹੂੰ
ਤਕੜੇ ਲੋਕ ਸੰਘਰਸ਼ ਕਿਉਂ ਕਰਨਗੇ, ਤਕੜੇ ਲੋਕ ਕਿਉਂ ਧਰਨੇ ਲਾਉਣਗੇ? ਇਹ ਤਾਂ ਕੰਮ ਹੀ ਮਾੜਿਆਂ ਦਾ।
ਹੂੰ
ਜਿਹੜਾ ਲਤਾੜਿਆ ਜਾ ਰਿਹਾ ਹੋਊਗਾ ਜਾਂ ਜਿਹੜਾ ਦੱਬਿਆ ਜਾ ਰਿਹਾ ਹੋਊਗਾ, ਉਹ ਲੜੂਗਾ।
ਹੂੰ।
ਇਸ ਕਰਕੇ ਮੈਨੂੰ ਲੱਗਦਾ ਹੁੰਦਾ ਸੱਚੀ ਸਾਡੀ ਲੜਾਈ ਆ। ਮੈਂ ਕਦੇ ਵੀ ਜਿਵੇਂ ਨੋਰਮਲ
ਅੱਛਾ, ਤੁਹਾਨੂੰ ਰੋਕਦੇ ਆ, ਤੁਹਾਨੂੰ ਕਹਿੰਦੇ ਆ ਵੀ ਤੂੰ ਕਿਹੜੇ ਕੰਮੀ ਲੱਗਿਆ ਪਿਆ।
ਹਾਂ, ਪਰ ਉਹ ਮੇਰੇ ਘਰਦਿਆਂ 'ਤੇ ਜਿਵੇਂ ਨਾ ਡਿਪੈਂਡੈਂਸੀ ਹੁੰਦੀ ਆ ਹਮੇਸ਼ਾ, ਚਾਹੇ ਕੁੜੀਆਂ ਲਈ ਕਹਿੰਦਾ ਮੈਂ, ਚਾਹੇ ਮੁੰਡਿਆਂ ਲਈ ਕਹਿੰਦਾ, ਜਦੋਂ ਤੱਕ ਫਾਈਨੈਂਸ਼ੀਅਲੀ ਡਿਪੈਂਡੈਂਸੀ ਆ, ਘਰ ਦੇ ਉਸ ਪੱਧਰ ਤੱਕ ਰੋਕ ਸਕਦੇ ਹੁੰਦੇ ਨੇ ਜਿਹੜਾ ਇੱਕ ਪੀਕ 'ਤੇ ਜਾ ਕੇ ਤੁਹਾਨੂੰ ਧੌਣੋਂ ਫੜ ਕੇ ਲੈ ਜਾਣਾ। ਪਰ ਮੇਰੀ ਡਿਪੈਂਡੈਂਸੀ 6 ਸਾਲਾਂ ਤੋਂ ਟੁੱਟੀ ਹੋਈ ਹੈ, ਤਾਂ ਮੇਰੇ ਘਰ ਦੇ ਮੈਨੂੰ ਉਸ ਪੱਧਰ ਤੱਕ ਤਾਂ ਨਹੀਂ ਰੋਕ ਸਕਦੇ।
ਹੂੰ
ਪਰ ਹਾਂ, ਇੱਕ ਜਿਹੜਾ ਕੰਸਰਨ ਹੁੰਦਾ ਵੀ ਸਾਡਾ ਪੁੱਤ ਆ, ਸਾਡੇ ਢਿੱਡੋਂ ਜਾਇਆ ਏ, ਉਸ ਕੰਸਰਨ 'ਚ ਉਹਨਾਂ ਦਾ ਹੈਗਾ ਇੱਕ ਇਮੋਸ਼ਨਲੀ।
ਹੂੰ
ਹਾਲਾਂਕਿ ਮੇਰੇ 'ਤੇ ਤਾਂ ਇੱਕ ਬਰਡਨ ਅੱਜ ਦੀ ਘੜੀ 'ਚ ਇਹ ਬਹੁਤ ਹੈ ਵੀ ਮੇਰੀਆਂ ਦੋਨੇ ਭੈਣਾਂ ਵਿਆਹੀਆਂ ਗਈਆਂ, ਮੈਂ ਇਕੱਲਾ, ਅਤੇ ਮੇਰੇ ਫਾਦਰ ਸਾਹਿਬ ਆਪ ਰੋਟੀਆਂ ਘਰੇ ਪਕਾਉਂਦੇ ਨੇ, ਉਹਨਾਂ ਨੂੰ ਐ ਕੋਈ ਰੋਟੀ ਪਕਾਉਣ ਵਾਲੀ ਆ ਜੇ, ਮੇਰੇ ਤਾਂ ਆਹ ਬਰਡਨ ਬਹੁਤ ਜ਼ਿਆਦਾ।
ਹੂੰ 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 ਹੂੰ। ਕਹਿੰਦੇ ਆ ਵਿਕਰਮ ਵਿਆਹ ਕਰਾ ਲਾ ਹੈਂ।
ਵਿਕਰਮ ਵਿਆਹ ਕਰਾ ਲਾ, ਵਿਕਰਮ ਹੋਣੀ ਅਜੇ ਕਿੱਥੇ ਕਰਾਉਣ, ਇਹ ਤਾਂ ਵਿਕਰਮ ਦਾ ਆਪ ਦਾ ਤੋਰੀ ਵੱਲ ਕੰਮ।
ਹੂੰ। ਵਿਕਰਮ ਤਾਂ ਆਪਦਾ ਤੋਰੀ ਫੁਲਕਾ ਮਸਾਂ ਚੱਲਦਾ।
ਮੈਂ ਉਹੀ ਕਹਿੰਦਾ ਹੁੰਦਾ ਵੀ ਡੈਡੀ ਵੀ ਮੈਂ ਆਪ ਤੰਗ ਆ, ਤੂੰ ਵੀ ਤੰਗ ਆ ਨਾ।
ਹੂੰ ਜੀ।
ਕਹਿੰਦਾ ਹਾਂ ਮੈਂ ਹੈਗਾ ਨਾ। ਅਤੇ ਮੈਂ ਕਿਹਾ ਫਿਰ ਆਪਾਂ ਇੱਕ ਤੀਜੀ ਕੁੜੀ ਲਿਆਵਾਂਗੇ, ਤਿੰਨ ਜਣੇ ਤੰਗ ਹੋਵਾਂਗੇ, ਇਹਦੇ ਨਾਲੋਂ ਦੋ ਹੀ ਹੋ ਲੈਂਦੇ ਹਾਂ ਹੈ ਨਾ।
ਹੂੰ ਹੂੰ
ਵੀ ਉਹ ਉਸ ਪਰਸਪੈਕਟਿਵ 'ਤੇ ਵੀ ਰਹਿਣਾ ਵੀ ਮੈਨੂੰ ਐਂ ਲੱਗਦਾ ਹੁੰਦਾ ਵੀ ਹਜੇ ਮੇਰੀ ਨਾ ਤਾਂ ਉਮਰ ਤਾਂ ਹੋਵੇ, ਉਮਰ ਤਾਂ ਮੈਨੂੰ ਲੱਗਦਾ ਵਿਆਹ ਦੀ ਕੋਈ ਵੀ ਨਹੀਂ ਹੁੰਦੀ, ਪਰ ਕੋਈ ਸੈਟਲ ਤਾਂ ਹੋਣੇ ਚਾਹੀਦੇ ਹੋ, ਵੀ ਉਧਰ ਨੂੰ ਫੇਰ ਸੋਚਿਆ ਜਾ ਸਕਦਾ।
ਹੂੰ ਹੂੰ
ਪਰ ਅੱਜ ਦੀ ਘੜੀ 'ਚ ਜਿਹੇ ਜਿਹੇ ਸੰਘਰਸ਼ ਨੇ ਜਾਂ ਜਿਹੇ ਜਿਹੀਆਂ ਲੜਾਈਆਂ ਨੇ, ਤੁਹਾਨੂੰ ਉਹਦੇ ਵਿੱਚ ਮੋਢੀ ਬਣਨਾ ਚਾਹੀਦਾ, ਉਹਦੇ ਵਿੱਚ ਕੁੱਦਣਾ ਚਾਹੀਦਾ।
ਜੀ।
ਪੱਤਰਕਾਰੀ ਦੇ ਦੌਰ 'ਚ ਵੀ ਮੈਂ ਇਸੇ ਕਰਕੇ ਆਇਆ।
ਹੂੰ
ਮੈਨੂੰ ਆਪਦੀ ਜ਼ਿੰਦਗੀ ਤਿੰਨ ਫੀਲਡਾਂ ਦਿਖਦੀਆਂ ਸੀ, ਇੱਕ ਲਾਅ ਦੀ ਫੀਲਡ ਦਿਖਦੀ ਸੀ, ਇੱਕ ਟੀਚਿੰਗ ਦੀ ਫੀਲਡ ਦਿਖਦੀ ਸੀ।
ਹੂੰ
ਟੀਚਿੰਗ 'ਚ ਮੈਂ ਜਾ ਨਹੀਂ ਸਕਦਾ, ਮੈਂ ਪੜ੍ਹਿਆ ਹੀ ਕੁਛ ਨਹੀਂ ਹੈ ਨਾ।
ਹੂੰ
ਲਾਅ 'ਚ ਮੈਂ ਜਾ ਸਕਦਾ ਸੀ ਵੀ ਮੈਂ BLLB ਕਰ ਲੈਂਦਾ, ਪਰ ਮੈਨੂੰ ਲਾਅ ਲਈ ਲੱਗਦਾ ਵੀ 10 ਸਾਲ ਘੱਟੋ ਘੱਟ ਇੱਕ ਚੰਗੇ ਵਕੀਲ ਹੀ ਚਾਹੀਦੇ ਨੇ। ਪਰ ਆਹ ਪੱਤਰਕਾਰੀ ਦਾ ਮੈਨੂੰ ਕੰਮ ਠੀਕ ਲੱਗਿਆ, ਸੌਖਾ ਵੀ ਲੱਗਿਆ ਵੀ ਸੋਸ਼ਲ ਮੀਡੀਆ ਦੌਰ ਆ ਵੀ ਹਾਂ ਵੀ ਦੋ ਮਾਈਕ ਚੱਕ ਕੇ ਤੁਸੀਂ ਨੌਲੇਜ ਆਪਣੇ ਕੋਲ ਹੈਗੀ ਆ, ਵੀ 5 ਸਾਲ ਹੋ ਗਏ ਨੌਲੇਜ ਇਕੱਠੀ ਕਰ ਰਹੇ ਹਾਂ, ਵੀ ਉਹਦੇ ਟਾਈਮ 'ਤੇ ਗੱਲ ਕਰ ਲਿਆ ਕਰਾਂਗੇ।
ਹੂੰ। ਸ਼ਾਰਟਕਟ ਰਾ।
ਉਹ ਇਸ ਕਰਕੇ ਮੈਂ ਪੱਤਰਕਾਰੀ ਵਾਲਾ ਰਾਹ ਵੀ ਚੁਣਿਆ, ਜਿਹਦੇ 'ਚੋਂ ਹੁਣ ਅਸੀਂ ਕੁਛ ਚੰਗੇ ਕੰਮ ਵੀ ਕਰਦੇ ਹਾਂ, ਵੀ ਰਿਸਰਚ ਦੇ ਆਧਾਰ 'ਤੇ ਕੁਛ ਚੰਗੀਆਂ ਖਬਰਾਂ ਵੀ ਜਿਹੜੀ ਕਿ ਗੋਦੀ ਮੀਡੀਆ ਜਾਂ ਪੰਜਾਬ ਦਾ ਭਗਵੰਤ ਮਾਨ ਦਾ ਮੀਡੀਆ ਵੀ ਨਹੀਂ ਦਿਖਾਊਗਾ, ਵੀ ਜਿਹੜੇ ਲੋਕਾਂ ਦੇ ਲੀਡਰ ਸੀ ਤਾਂ ਲੋਕ ਪੱਖੀ ਹੁਣ ਪੱਤਰਕਾਰ ਵੀ ਬਣੇ, ਕਿਉਂਕਿ ਰੋਟੀ ਵੀ ਖਾਣੀ ਆ ਅਸਲ 'ਚ।
ਹੂੰ ਹੂੰ ਹੂੰ
ਹਾਲਾਂਕਿ ਪਹਿਲਾਂ ਮੈਂ ਕਹਿੰਦਾ ਹੁੰਦਾ ਸੀ ਵੀ ਲੋਕਾਂ ਦੀ ਲੜਾਈ ਲੜਦੇ ਲੋਕ ਕਦੇ ਭੁੱਖੇ ਨਹੀਂ ਮਰਦੇ, ਮੈਂ ਹੁਣ ਵੀ ਨਹੀਂ ਮਰਦਾ, ਪਰ ਇੱਕ ਠੀਕ ਠਾਕ ਜਿਹੀ ਲਾਈਫ ਸੈਟਲ ਕਰਨ ਲਈ, ਕਿਉਂਕਿ ਇੱਕ ਉਮਰ 'ਤੇ ਆ ਕੇ ਤੁਹਾਨੂੰ ਕਰਨਾ ਹੀ ਪੈਂਦਾ ਕੁਛ ਨਾ ਕੁਛ।
ਹੂੰ ਹੂੰ। ਕਿਤੇ ਨਾ ਕਿਤੇ ਕਹਿੰਦੇ ਸਮਝੌਤਾ ਕਰਨਾ ਹੀ ਪੈਂਦਾ ਗਾ।
ਸਮਝੌਤਾ ਤਾਂ ਕਹਿ ਲਓ, ਪਰ ਮੈਂ ਕਹਿੰਦਾ ਵੀ ਜਿੱਦਣ ਕੋਈ ਮੂਵਮੈਂਟ ਐਸੀ ਚੱਲੀ ਵੀ ਜਿਹਦੇ 'ਚ ਆਪਦਾ ਘਰ-ਬਾਰ ਕੰਮ ਕਾਰ ਸਾਰਾ ਕੁਛ ਛੱਡ ਕੇ ਜਾਣਾ ਪਊਗਾ, ਤਾਂ ਇਹ ਵਿਕਰਮ ਬਾਗੀ ਕਦੇ ਪਿੱਛੇ ਨਹੀਂ ਹੋਊਗਾ।
ਹੂੰ ਹੂੰ
ਉਸ ਮੂਵਮੈਂਟ 'ਚ ਮੂਹਰੇ ਹੋ ਕੇ ਕੁੱਦਾਂਗੇ। ਜਦੋਂ ਕਿਸਾਨੀ ਸੰਘਰਸ਼ ਹੋਇਆ ਉਦੋਂ ਵੀ ਅਸੀਂ ਮੂਹਰੇ ਹੋ ਕੇ ਲੜੇ, ਚਾਹੇ ਉਹ ਲਾਲ ਕਿਲ੍ਹੇ ਦੀ ਗੱਲ ਚੱਲਦੀ ਸੀ ਉਹਦੇ 'ਚ ਵੀ ਅਸੀਂ ਮੂਹਰੇ ਸੀਗੇ।
ਉਦੋਂ ਪਰਵਾਹ ਨਹੀਂ ਕਰਾਂਗੇ ਅਸੀਂ।
ਹੂੰ
ਹਾਂ, ਅੱਜ ਦੀ ਘੜੀ 'ਚ ਇੱਕ ਸਟੇਬਿਲਿਟੀ ਨਹੀਂ ਹੈਗੀ ਮੂਵਮੈਂਟਾਂ ਦੇ ਵਿੱਚ, ਕੋਈ ਮੂਵਮੈਂਟ ਹੀ ਨਹੀਂ ਉਸ ਪੱਧਰ ਦੀ ਚੱਲ ਰਹੀ ਵੀ ਮੂਵਮੈਂਟ ਇਸ ਪੀਕ 'ਤੇ ਆ ਵੀ ਨੀਵੀਂ ਆ। ਜਦੋਂ ਅਪ ਐਂਡ ਡਾਊਨ ਚੱਲਦੇ ਨੇ, ਅੱਪ 'ਤੇ ਆਈ ਸ਼ਾਇਦ ਅਸੀਂ ਕੁੱਦ ਜਾਈਏ ਜਦੋਂ ਇੰਨੇ ਜੋਗੇ ਹੋ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਸੋਹਣਾ ਤਜਰਬਾ ਆਪਣਾ ਜ਼ਿੰਦਗੀ ਦਾ ਸਾਡੇ ਦਰਸ਼ਕਾਂ ਦੇ ਨਾਲ ਤੇ ਸਾਡੇ ਨਾਲ ਸਾਂਝਾ ਕੀਤਾ। ਉਮੀਦ ਕਰਦੇ ਹਾਂ ਦਰਸ਼ਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਹੋਵੇਗਾ। ਅੱਗੇ ਵੀ ਕੋਸ਼ਿਸ਼ ਕਰਾਂਗੇ ਅਜਿਹੀਆਂ ਹੋਰ ਸ਼ਖਸੀਅਤਾਂ ਦੇ ਨਾਲ ਤੇ ਉੱਭਰਦੇ ਨੌਜਵਾਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਈਏ, ਕਿਉਂਕਿ ਕਹਿੰਦੇ ਨੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਅੱਜ ਇੰਨੀ ਕੁ ਜ਼ਿਆਦਾ ਜਾਣੂ ਹੋ ਚੁੱਕੀ ਆ, ਜੋ ਕੁਝ ਉਹਨਾਂ ਦੇ ਕੋਲੇ ਆ ਉਹ ਮੈਨੂੰ ਲੱਗਦਾ ਵੱਡੀਆਂ ਵੱਡੀਆਂ ਉਮਰਾਂ ਜਿਨ੍ਹਾਂ ਦੀ ਗੱਲ ਕਰੀਏ ਆਪਾਂ, ਬਜ਼ੁਰਗਾਂ ਦੀ ਗੱਲ ਕਰੀਏ, ਅੱਜ ਉਹਨਾਂ ਦੇ ਕੋਲ ਵੀ ਨਹੀਂ ਹੈਗਾ ਗਾ। ਜਿਵੇਂ ਵਿਕਰਮ ਜੀ ਨੇ ਸਾਨੂੰ ਜਾਣਕਾਰੀ ਦਿੱਤੀ, ਇਸ ਤਰ੍ਹਾਂ ਬਹੁਤ ਸਾਰੇ ਸਾਡੇ ਪੰਜਾਬ ਦੇ ਨੌਜਵਾਨ ਨੇ, ਉਹਨਾਂ ਦੇ ਨਾਲ ਵੀ ਮੁਲਾਕਾਤ ਕਰਦੇ ਰਵਾਂਗੇ। ਇਜਾਜ਼ਤ ਦਿਓ, ਧੰਨਵਾਦ।